ਪੀੜ ਕਿੰਨੀ ਹੋਣ ਡਈ ਆ। ਕਿੰਨੀ ਪੀੜ ਹੋਣ ਡਈ। ਸਾਰਾ ਸਰੀਰ ਦੁਖੀ ਜਾਣ ਡਿਆ। ਕੋਈ ਦਿਖਦਾ ਨਹੀਂ, ਕਿੱਥੇ ਗਏ ਸਾਰੇ? ਮੈਂ ਹੁਕਮ ਮਾਰਦਾ ਤੇ ਕਿਹਨੂੰ, ਕੰਮ ਵਾਲੀ ਆਈ ਹੋਣੀ ਆ, ਉਹਨੂੰ ਕਹਿੰਦਾ ਚਾਹ ਬਣਾ ਕੇ ਲਿਆ। ਨਾਂ ਕੀ ਸੀ ਉਹਦਾ ਕੰਮ ਵਾਲੀ ਦਾ? ਇੱਕ ਤੇ ਪੀੜ ਬੜੀ ਹੋਣ ਡਈ ਆ। ਮੇਰੇ ਨੌਕਰ ਕਿੱਥੇ ਗਏ ਸਾਰੇ? ਛੁੱਟੀ ਤੇ ਚਲੇ ਗਏ ਆ, ਕੋਈ ਦੇਖਦਾ ਹੀ ਨਹੀਂ ਆ।
ਆਪਣੇ ਨਹੀਂ ਕੰਮ ਮੁੱਕਦੇ ਘਰ ਦੇ, ਆ ਨਵਾਂ ਕੰਮ ਪਾਤਾ ਵਾ। ਆਹ ਹੋਰ ਸੋਲਾ ਲੈ ਆਂਦਾ ਵਾ। ਤੂੰ ਨਾ ਲਿਆਉਂਦਾ ਤੇ ਆਪੇ ਇਹਨੂੰ ਕੋਈ ਹੋਰ ਲੈ ਜਾਂਦਾ। ਵੇ ਮੁੰਡਿਆ।
ਮਾਤਾ, ਕੀ ਬੁੜਬੁੜ ਲਾਈ ਆ?
ਮੈਂ ਉਦਾਂ ਹੀ ਗੱਲ ਕਰਨ ਡਈ, ਸੋਨੂੰ ਗਿਆ ਸੀ ਵਾਂਢੇ ਤੇ ਮੈਂ ਆਖਣ ਡਈ ਹਲੇ ਤੱਕ ਆਇਆ ਨਹੀਂਗਾ। ਤੇ ਆ ਲੈ ਫੜ, ਕੱਪੜੇ ਪਾ ਲਾ।
ਤੇ ਤੂੰ ਨਵੀਂ ਕੰਮ ਵਾਲੀ ਆ?
ਕਿਹੜੀ ਨਵੀਂ ਕੰਮ ਵਾਲੀ?
ਮੇਰੇ ਘਰ ਕੀ ਕਰਨ ਡੇ ਤੁਸੀਂ?
ਹਾਂ, ਘਰ ਤੇ ਮੇਰਾ ਵਾ, ਤੂੰ ਕੌਣ ਵਾ ਘਰ ਵਾਲਾ?
ਤੁਹਾਡਾ ਘਰ ਕਿੱਦਾਂ ਆ ਗਿਆ? ਤੁਸੀਂ ਤੇ ਕੰਮ ਕਰਨ ਆਏ ਇੱਥੇ।
ਅੱਖਾਂ ਖੋਲ ਕੇ ਵੇਖ ਚੱਜ ਨਾ, ਹੁਣ ਤੇਰਾ ਦਿਮਾਗ ਸੈੱਟ ਹੋ ਗਿਆ ਵਾ।
ਮੇਰੇ ਲਈ ਚਾਹ ਬਣਾ ਕੇ ਲਿਆ।
ਆਂਦੇ ਹੁੰਦੇ ਆ, ਅੱਗ ਲੈਣ ਆਈ ਤੇ ਘਰ ਵਾਲੀ ਬਣ ਬੈਠੀ। ਤੈਨੂੰ ਜੇ ਲੈ ਹੀ ਆਂਦਾ ਵਾ ਉਹਨਾਂ ਨੇ, ਤੂੰ ਮਾਰ ਘਰ ਦਾ ਮਾਲਕ ਬਣ ਗਿਆ ਵਾ।
ਮਾਤਾ, ਕੀ ਬੁੜਬੁੜ ਲਾਈ ਤੂੰ? ਤੈਨੂੰ ਤਨਖਾਹ ਦੇਈਦੀ ਆ, ਤੈਨੂੰ ਪੈਸੇ ਦੇਈਦੇ ਆ।
ਯਾਰ ਮਾਰਨਾ ਬਹੁਤ, ਜਾ ਕੇ ਭੱਜਾ ਇੱਥੋਂ। ਫੜਾ ਇੱਧਰ ਲੀੜੇ ਸਾਡੇ।
ਕਿਉਂ ਮਾਰੀ ਜਾਨੀ ਆ?
ਮਾਰਨਾ ਨਹੀਂ, ਵੇਖ ਤੂੰ ਅੱਖਾਂ ਖੋਲ ਚੱਜ ਨਾਲ, ਦਿਮਾਗ ਆਪਣਾ ਸੈੱਟ ਕਰ। ਘਰ ਮੇਰਾ ਵਾ, ਘਰ ਸਾਡਾ ਵਾ।
ਜੇ ਪੈਸੇ ਚਾਰ ਵੱਧ ਲੈਣੇ ਨਾ, ਲੱਲਾ, ਬਹੁਤੀ ਬੁੜਬੁੜ ਨਹੀਂ ਕਰਨੀ।
ਹਾਏ, ਤੂੰ ਕਿੱਥੋਂ ਆਇਆ ਵਾ? ਤੇਰਾ ਘਰ ਕਿਹੜਾ ਵਾ?
ਤੇ ਮੇਰਾ ਘਰ ਵਾ, ਨਾਲੇ ਸਫਾਈ ਕਰ ਝਾੜ ਝੂੜ ਫੇਰ। ਮੰਜੇ ਤੇ ਆ ਕੇ ਬਹਿ ਗਈ ਆ।
ਵੇਖੋ ਵੇ, ਤੂੰ ਕੌਣ ਮੈਂ ਖਾਮਖਾ। ਉਹ ਗੱਲ ਹੋਈ ਤੇਰੀ ਤੇ। ਤੂੰ ਅੱਗ ਲੈਣ ਆਇਆ, ਘਰ ਵਾਲਾ ਬਣ ਗਿਆ ਵਾ। ਤੂੰ ਆਪਣੇ ਘਰ ਦਾ ਭਰਾ ਰਸਤਾ ਲੱਭ ਕੋਈ।
ਮਾਤਾ, ਜੇ ਮੈਂ ਸਿਆਣਾ ਵਾਂ, ਤੂੰ ਘਰ ਮੱਲ ਕੇ ਬਹਿ ਗਈ ਮੇਰਾ।
ਲੈ ਦੱਸ।
ਬਾਕੀ ਕਿੱਥੇ ਗਏ ਨੌਕਰ?
ਤੂੰ ਹੈ ਕੌਣ ਵਾ?
ਮੈਂ ਅਫਸਰ ਬੰਦਾ।
ਅਫਸਰ ਬੰਦਾ?
ਤੇ ਹੋਰ?
ਕੀ ਅਫਸਰੀ ਕਰਦਾ ਤੂੰ?
ਮੈਂ ਬੜਾ ਵੱਡਾ ਅਫਸਰ ਵਾਂ।
ਅੱਛਾ, ਤੇ ਕਿੱਥੇ ਰਹਿੰਦਾ ਵਾ?
ਮੈਂ ਆਪਣੇ ਘਰ।
ਤੇ ਹੋਰ ਕੌਣ ਆ ਅਫਸਰ ਦੇ ਲਾਗੇ ਛਾਗੇ ਕੋਈ ਘਰ ਚ, ਮਾਂ ਪਿਓ ਤੇਰਾ, ਕੋਈ ਭੈਣ ਭਰਾ?
ਮੈਂ ਇਕੱਲਾ ਰਹਿੰਦਾ ਵਾਂ, ਮੈਂ ਨੌਕਰ ਰੱਖੇ ਆ। ਤੁਹਾਡੇ ਉਰੇ ਕਾਹਦੇ ਰੱਖੇ ਕੰਮ ਕਰਨ ਵਾਸਤੇ?
ਤੇ ਬਾਕੀ ਤੇਰਾ ਪਰਿਵਾਰ ਕਿੱਥੇ ਆ?
ਉਹ ਬੰਬੇ ਰਹਿੰਦਾ ਵਾ।
ਤੂੰ ਵਿਆਹਿਆ ਵਾ?
ਫਿਲਮਾਂ 'ਚ ਕੰਮ ਕਰਦੀ ਘਰ ਵਾਲੀ ਮੇਰੀ।
ਅੱਛਾ, ਫੇਰ ਤੂੰ ਵੀ ਐਕਟਰ ਹੋਣਾ ਚਾਹੀਦਾ ਸੀਗਾ।
ਮੈਂ ਫਿਲਮਾਂ ਬਣਾਉਣਾ ਵਾਂ।
ਅੱਛਾ।
ਪੈਸੇ ਲਾਉਣਾ ਫਿਲਮਾਂ ਤੇ।
ਚੱਲ ਫੇਰ ਆਹ ਲੀੜੇ ਪਾ ਲਾ।
ਹੀਰੋ ਬਣਨਾ?
ਹੈਂ?
ਹੀਰੋਇਨ ਬਣਨਾ ਤੂੰ?
ਨਾ ਨਾ ਭਰਾਵਾ, ਵੇ ਤੇਰੇ ਗਾੜੀ ਜੋੜੇ ਹੱਥ।
ਹੀਰੋ ਬਣਾਉਣਾ ਮੈਂ।
ਅਸੀਂ ਇਹਨਾਂ ਕੰਮਾਂ ਦੇ ਗਾਹਕ ਨਹੀਂ, ਨਾ ਅਸੀਂ ਇਹਨਾਂ ਕੰਮਾਂ ਵੱਲ ਜਾਂਦੇ ਆ। ਤੂੰ ਜਾ ਜਿੱਧਰ ਮਰਜ਼ੀ ਤੁਰਿਆ ਫਿਰ ਭਰਾਵਾ।
ਤੈਨੂੰ ਮੈਂ ਹੀਰੋਇਨ ਬਣਾਉਣਾ ਵਾ।
ਮੈਂ ਤੇਰੀ ਜੁੱਤੀ ਲਾਹ ਕੇ ਮਾਰਨੀ ਤੇਰੇ ਮੈਂ ਸਿਰ ਦੇ ਵਿੱਚ।
ਮਾਤਾ।
ਤੂੰ ਪੁੱਠੀਆਂ ਗੱਲਾਂ ਕਰਦਾ ਮੈਨੂੰ ਬੁੱਢੇ ਬਾਰੇ। ਜਾ ਦਫਾ ਹੋ ਜਾ ਕੇ।
ਤੂੰ ਤੇ ਜਵਾਨ ਲੱਗਣ ਡਈ ਆ।
ਸ਼ਰਮ ਦਾ ਘਾਟਾ ਤੈਨੂੰ, ਫੜ ਜੇ ਪਾਉਣੇ ਤੇ ਪਾ ਲਾ। ਕੰਜਰ ਨਾ ਹੋਵੇ ਕਿਸੇ ਥਾਂ ਦਾ।
ਲੈ, ਮਾਤਾ ਨੂੰ ਕਿਹਾ ਮੈਂ ਹੀਰੋਇਨ ਬਣਾਉਣਾ ਤੇ ਲੜੀ ਜਾਂਦੀ ਆ। ਨਹੀਂ ਤੇਰੇ ਕਰਮਾਂ 'ਚ ਪੈਸੇ ਤੇ ਨਹੀਂ ਸਹੀ, ਨਾ ਹੀਰੋਇਨ ਬਣ। ਆਹ ਕਿਹਦੇ ਕੱਪੜੇ ਪਾ ਤੇ ਮੈਨੂੰ ਦੇ ਦਿੱਤੇ ਆ? ਆਹ ਤੇ ਕੱਪੜੇ ਨੌਕਰਾਂ ਦੇ ਆ। ਮੈਂ ਨਹੀਂ ਪਾਉਣੇ, ਮੈਂ ਆਪਣੀ ਮਰਜ਼ੀ ਦੇ ਪਾਊਂਗਾ।
ਓ ਜਵਾਨਾ, ਤੂੰ ਥੱਲੇ ਬੈਠਾ।
ਕਿੱਦਾਂ ਜੋਗਰਾਜ ਜੀ, ਸ਼ੂਟਿੰਗ ਵਧੀਆ ਹੈਗੀ ਆ?
ਕਿਹੜੀ ਸ਼ੂਟਿੰਗ? ਕਿਹੜਾ ਜੋਗਰਾਜ?
ਤੁਸੀਂ ਜੋਗਰਾਜ ਨਹੀਂ ਹੋ?
ਆ ਲੀੜੇ ਕਾਹਨੂੰ ਥੱਲੇ ਸੁੱਟੇ ਆ?
ਓਏ ਮਾਤਾ ਦੇ ਗਈ ਸੂਟ ਪੁਰਾਣੇ ਜਿਹੇ ਦੇ ਗਈ ਮੈਨੂੰ ਪਾਉਣ ਵਾਸਤੇ, ਮੈਂ ਨਹੀਂ ਪਾਉਣੇ ਪੂਣੇ।
ਚੱਲ ਨਹੀਂ ਪਾਉਣੇ ਨਾ ਪਾ ਪੁੱਤ, ਤੂੰ ਥੱਲੇ ਕਿਉਂ ਬੈਠਾ ਵਾ?
ਉਹ ਕੰਮ ਵਾਲੀ ਰੱਖੀ ਨਾ, ਇਹਨੂੰ ਹਟਾਓ ਕੰਮ ਵਾਲੀ ਨੂੰ।
ਕਿਹੜੀ ਕੰਮ ਵਾਲੀ?
ਆ ਮਾਤਾ ਜੀ ਫਿਰਦੀ ਇੱਥੇ, ਉਹ ਲੜਦੀ ਮੇਰੇ ਨਾਲ।
ਉਹ ਮਾਂ ਵਾ ਤੇਰੀ।
ਸ਼ੂਟਿੰਗ ਹੋ ਗਈ ਪੂਰੀ?
ਪੁੱਤ, ਕਿਹੜੀ ਸ਼ੂਟਿੰਗ ਦੀਆਂ ਗੱਲਾਂ ਕਰਨ ਡਿਆ? ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਤੂੰ ਜੋਗਰਾਜ ਨਹੀਂ ਆ?
ਤੂੰ ਬਾਹਰ ਕਦੋਂ ਕੁ ਦਾ ਆਇਆ ਬਾਹਰ ਇੱਥੇ?
ਮੈਨੂੰ ਕਾਫੀ ਟਾਈਮ ਹੋ ਗਿਆ।
ਲੈ, ਮੈਂ ਤੇ ਦਵਾਈ ਲੈਣ ਗਿਆ ਸੀ ਪੁੱਤ, ਆਵੇ ਦਵਾਈ ਲੈ ਕੇ ਆਇਆ।
ਮੈਨੂੰ ਕੀ ਹੋਇਆ ਵਾ?
ਕੋਈ ਗੱਲ ਨਹੀਂ ਹੋਈ ਪੁੱਤ। ਦਵਿੰਦਰ!
ਜੋਗਰਾਜ, ਉਹਨੂੰ ਮੇਰੇ ਮੱਥੇ ਨਾ ਲਾ, ਉਹ ਮੇਰੇ ਨਾਲ ਲੜ ਪਈ ਏ।
ਦਵਿੰਦਰ!
ਉਹਨੂੰ ਘਰੋਂ ਕੱਢ। ਹਾਂ।
ਨਹੀਂ, ਘਰੋਂ ਕਿਉਂ ਕੱਢਣਾ ਪੁੱਤ?
ਤੇ ਜਾ ਪੱਠੇ ਪੁੱਠੇ ਵੱਢ ਕੇ ਤੇ ਆਹ ਪਾਰਕ ਸਾਫ਼ ਕਰ ਦੇ।
ਚੱਲ ਕੋਈ ਨਹੀਂ, ਕਰ ਦਿੰਦੇ, ਕਰ ਦਿੰਦੇ, ਕਰ ਦਿੰਦੇ ਪੁੱਤ, ਕੋਈ ਨੀ।
ਮੇਰੇ ਹੁੰਦੇ ਸਾਫ਼ ਹੋਣੀ ਚਾਹੀਦੀ ਉਹ।
ਕੋਈ ਨਹੀਂ ਪੁੱਤ, ਕਰ ਦਾਂਗੇ। ਹਾਂ। ਕਰ ਦਾਂਗੇ। ਬਹਿ ਜਾ, ਬਹਿ ਜਾ, ਤੂੰ ਬਹਿ ਜਾ।
ਮੈਂ ਆਪਣੇ ਕੱਪੜੇ ਪਾ ਲਾਂ ਨਵੇਂ ਹੋਰ।
ਬਹਿ ਜਾ, ਮੈਂ ਪਾ ਦਿੰਦਾ। ਦਵਿੰਦਰ, ਇੱਧਰ ਆ। ਆ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਮੁੰਡਾ ਤੂੰ? ਇਹਨੂੰ ਬਾਹਰ ਕਿੰਨੇ ਲਿਆਂਦਾ ਸੀ?
ਉਹ ਤੂੰ ਕੰਮ, ਮੈਂ ਨਹੀਂ ਮੱਥਾ ਕਰਦੇ। ਮੈਂ ਆਪਣੇ ਕੱਪੜੇ ਪਾ ਲਾਂ। ਮੈਂ ਕੱਪੜੇ ਪਾ ਲਾਂ ਆਪਣੇ।
ਚੱਲ ਜਾ ਅੰਦਰ ਚੱਲ ਜਾ, ਜਾ। ਮੈਂ ਤੇ ਦਵਾਈ ਲੈਣ ਚੱਲ ਗਿਆ ਤੇ ਤੂੰ ਇਹਨੂੰ ਬਾਹਰ ਲਿਆਂਦਾ।
ਮੈਂ ਤੇ ਕੱਪੜੇ ਲੱਭਣ ਡਈ ਸੀ ਸੋਨੂ ਦੇ।
ਹਾਂ।
ਮੈਂ ਇਹਨੂੰ ਦਿੰਨੀ ਪਾਉਣ ਨੂੰ। ਇਹ ਪਤਾ ਨਹੀਂ ਲੱਗਣ ਦਿੱਤਾ, ਇਹ ਕਿਹੜੇ ਵੇਲੇ ਆ ਗਿਆ ਇੱਧਰ।
ਇਹ ਨਾ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ। ਵੇ ਮੈਨੂੰ ਕਿੰਨਾ ਗੱਲਾਂ ਡਿਆ ਕਰਨ, ਪੱਠੇ ਵੱਢ ਦੇ, ਕਦੀ ਮੈਨੂੰ ਜੋਗਰਾਜ ਆਂਹਦਾ, ਕਦੀ ਕੋਹ ਆਂਹਦਾ।
ਨਹੀਂ ਤੇ ਮੈਨੂੰ ਇਹਨੇ ਪਤਾ ਕਿੰਨੀਆਂ ਗੱਲਾਂ ਕੀਤੀਆਂ ਵਾ।
ਹਾਂ।
ਕਦੀ ਆਂਹਦਾ ਤੂੰ ਕੰਮ ਵਾਲੀ ਆ, ਕੰਮ ਕਰ, ਮੈਨੂੰ ਚਾਹ ਬਣਾ ਕੇ ਦੇ।
ਅੱਛਾ।
ਤੇਰੇ ਪੈਸੇ ਵਧਾ ਦਿੰਨਾ ਵਾ। ਮੈਂ ਆਂਹਦਾ ਹੀਰੋਇਨ ਵਾਂ, ਮੈਂ ਫਿਲਮਾਂ ਬਣਾਉਣਾ, ਤੂੰ ਆਂਹਦਾ ਹੀਰੋਇਨ ਬਣਨਾ। ਮੈਨੂੰ ਗੁੱਸਾ ਚੜ੍ਹਿਆ, ਮੈਂ ਮਾਰੀਆਂ ਦੋ ਕੁ ਫੇਰ ਇਹਦੇ। ਮੈਂ ਜਾ ਚੱਲ ਜਾ ਇੱਥੋਂ ਕੰਜਰਾ, ਗੰਦ ਪਾਇਆ ਤੂੰ, ਤੈਨੂੰ ਕਿੱਥੋਂ ਲੈ ਆਂਦਾ?
ਨਹੀਂ, ਤੂੰ ਕੰਜਰਾ ਕਿਉਂ ਆਖਣਾ ਏ?
ਹਾਏ, ਉਹ ਬੋਲਦਾ ਕਿੱਦਾਂ ਏ, ਗਾੜੀ ਨੂੰ ਬੋਲਣ ਦਾ ਪਤਾ?
ਮੈਂ ਤੇ ਤੈਨੂੰ ਪਹਿਲੋਂ ਆਖਣ ਡਿਆ ਵੀ ਦਿਮਾਗ ਉਹਦਾ ਕੰਮ ਨਹੀਂ ਕਰਨ ਡਿਆ।
ਇਹਨੂੰ ਚੰਗੇ ਹੋ ਨਾ, ਇਹਨੂੰ ਥਾਣੇ ਛੱਡ ਆਓ। ਉਹ ਆਪੇ ਇਹਦੀਆਂ ਫੋਟੋ ਫਾਟੋ ਲਵਾ ਕੇ ਪਾ ਦੇਣਗੇ ਤੇ ਜਿਹਦਾ ਹੋਊਗਾ ਆਪੇ ਲੈ ਜਾਣਗੇ। ਬਾਬਾ, ਅਸੀਂ ਨਹੀਂ ਰੱਖਣਾ ਇਹਨੂੰ।
ਯਾਰ ਮਾਰਨਾ ਪਾਓ ਦਵਿੰਦਰ, ਜਿੰਨਾ ਚਿਰ ਮੁੰਡਾ ਠੀਕ ਨਾ ਹੋਇਆ, ਓਨਾ ਚਿਰ ਮੈਂ ਨਹੀਂ ਕਿਤੇ ਛੱਡ ਕੇ ਆਉਣਾ। ਜੇ ਹੋਰ ਕੋਈ ਲੈ ਗਿਆ, ਹੁਣ ਕੱਲ ਨੂੰ ਕਿਸੇ ਨੂੰ ਪਤਾ ਲੱਗੂ ਵੀ ਇਹਨਾਂ ਦੇ ਘਰ ਪਹਿਲੋਂ ਰਿਹਾ ਵਾ, ਉਹ ਲੋਕ ਮੈਨੂੰ ਨਾ ਪੁੱਛਣਗੇ ਆਣ ਕੇ, ਜਿਨ੍ਹਾਂ ਦਾ ਹੈਗਾ ਉਹ।
ਤੁਸੀਂ ਆਖਿਓ ਮੈਂ ਥਾਣੇ ਛੱਡ ਆਇਆ।
ਥਾਣੇ ਛੱਡ ਕੇ ਆਏ।
ਇਹ ਨਹੀਂ ਗੱਲਾਂ ਚੰਗੀਆਂ ਕਰਦਾ। ਇਹ ਕਹਿੰਦਾ ਮੇਰਾ ਘਰ ਆ। ਮੈਂ ਕਿਹਾ ਦੱਸ ਭਰਾਵਾ, ਘਰ ਤੇ ਸਾਡਾ, ਤੂੰ ਕਿੱਥੋਂ ਘਰ ਦਾ ਮਸਲਾ
ਚੱਲ ਕੋਈ ਨਹੀਂ, ਕੋਈ ਨਹੀਂ। ਆ ਮੈਂ ਦਵਾਈ ਦੇਤੀ ਉਹਨੇ, ਡਾਕਟਰ ਨੇ ਆਂਦਾ ਵੀ ਆ ਦਵਾਈ ਦਿਓ ਇਹਨੂੰ। ਤੇ ਉੱਥੇ ਭੀੜ ਬੜੀ ਸੀ, ਆਂਦਾ ਮੇਰੇ ਕੋਲ ਅਜੇ ਨਹੀਂ ਆਇਆ ਜਾਣਾ, ਮੈਂ ਸ਼ਾਮ ਨੂੰ ਆਉਂਗਾ। ਆ ਦਵਾਈ ਦੇ ਦੀ ਇਹਨੂੰ, ਜੇ ਨਾ ਲਊਗਾ ਮੈਨੂੰ ਦੱਸ ਦੀ।
ਸਾਰਿਆਂ 'ਚ ਇੱਕ ਇੱਕ ਗੋਲੀ ਦੇਣੀ ਆ?
ਸਾਰਿਆਂ ਚ ਅੱਗੇ ਦੇ ਕੇ ਤਾਂ ਦੋ ਚਮਚੇ ਆ। ਮੈਂ ਉਹਨੂੰ ਆਖਿਆ, ਮੈਂ ਕਿਹਾ ਉਹਨੂੰ ਠੰਡ ਠੁੰਡ ਵੀ ਲੱਗਦੀ ਆ ਤੇ ਲੱਗਦਾ ਵੀ ਉਹਦੀ ਗਲਾ ਉਹਦਾ ਠੀਕ ਨਹੀਂਗਾ, ਵੀ ਜਿਹੜਾ ਰੇਸ਼ਾ ਜਿਹਾ ਹੋਇਆ ਆ। ਪੀਣ ਨੂੰ ਦੇਤੀ, ਆਂਦਾ ਕੋਸੇ ਪਾਣੀ ਨਾਲ ਦਿਓ।
ਆ ਲੈ ਪੁੱਤ, ਪੀ। ਹੈਂ ਸਮਰੀਤ, ਤੇਰਾ ਤਾਂ ਛੁੱਟੀ ਦਾ ਟਾਈਮ ਹੀ ਨਹੀਂ ਹੋਇਆ, ਤੂੰ ਪਹਿਲਾਂ ਕਿੱਦਾਂ ਆ ਗਈ ਆਂ ਅੱਜ?
ਮੈਨੂੰ ਤੇ ਪਾਪਾ ਲੈ ਆਏ ਸਕੂਲੋਂ ਹਾਫ ਟਾਈਮ।
ਕਿਉਂ, ਪਾਪਾ ਕਿਉਂ ਲੈ ਕੇ ਆਏ? ਕੀ ਹੋਇਆ ਸੀ?
ਪਾਪਾ ਨੇ ਮੈਨੂੰ ਆ ਸਲੀਪਰ ਪਾ ਕੇ ਭੇਜਤਾ ਕਿ ਉੱਥੇ ਆ ਕੇ ਕਹੀਂ ਕਿ ਮੇਰਾ ਪੈਰ ਦੁਖਦਾ।
ਤੇ ਮੇਰੀ ਗੱਲ ਸੁਣ, ਤੂੰ ਸਲੀਪਰ ਕਦੋਂ ਪਾਏ? ਮੈਂ ਤਾਂ ਤੈਨੂੰ ਸੈਂਡਲ ਪਾ ਕੇ ਤੋਰਿਆ ਸੀ ਸਵੇਰੇ।
ਪਾਪਾ ਨੇ ਆਂਦੇ ਕਿ ਬੂਟ ਲਾ ਕੇ ਤੇ ਹਾਫ ਪਾਏ ਤੇ ਸਕੂਲੇ ਜਾ ਕੇ ਝੂਠ ਕਹਿ ਦੀਂ ਕਿ ਮੇਰਾ ਪੈਰ ਦੁਖਦਾ ਵਾ।
ਪੈਰ ਤੇਰਾ ਦੁਖਦਾ ਵਾ?
ਨਹੀਂ।
ਤੇ ਫਿਰ ਕਾਹਤੋਂ ਕਹਿਣਾ ਸੀ ਵੀ ਪੈਰ ਦੁਖਦਾ ਵਾ ਮੇਰਾ?
ਪਾਪਾ ਨੇ ਕਿਹਾ ਸੀਗਾ।
ਚੱਲ ਉਹ ਠੀਕ ਆ, ਤੂੰ ਪਾਪਾ ਨੇ ਕਹਿ ਤਾ, ਪਰ ਪੁੱਤ ਝੂਠ ਨਹੀਂ ਬੋਲਣਾ। ਤੇ ਸਕੂਲ ਜਾ ਕੇ ਕਾਹਤੋਂ ਆ ਗਈ ਟਾਈਮ ਨਾਲ ਨਹੀਂ ਫਿਰ? ਕੌਣ ਲਿਆਇਆ ਤੈਨੂੰ ਸਕੂਲ ਤੋਂ?
ਪਾਪਾ।
ਕੀ ਕਿਹਾ ਸੀ ਤੇਰੀ ਮੈਡਮ ਨੂੰ ਜਾ ਕੇ?
ਪਾਪਾ ਆਂਦੇ, ਪਾਪਾ ਨੇ ਉਹਨਾਂ ਜਾ ਕੇ ਕਿਹਾ ਕਿ ਸਮਰੀਤ ਦਾ ਪੈਰ ਦੁਖਦਾ, ਉਹਨਾਂ ਨੂੰ ਛੁੱਟੀ ਦੇ ਦਿਓ। ਫਿਰ ਮੈਮ ਨੇ ਛੁੱਟੀ ਦੇਤੀ।
ਤੇ ਤੂੰ ਮੈਡਮ ਨੂੰ ਕਹਿ ਤਾ ਵੀ ਤੇਰਾ ਪੈਰ ਦੁਖਣ ਡਿਆ ਵਾ? ਕਿਉਂ ਸਮਰੀਤ ਝੂਠ ਬੋਲਿਆ? ਤੇ ਨਾਲੇ ਪਹਿਲੋਂ ਕਾਹਤੋਂ ਆਉਣ ਦੀ ਕੀ ਲੋੜ ਪਈ ਸੀ?
ਮੈਂ ਥੋੜਾ ਨਾ ਆਉਣਾ ਸੀਗਾ, ਪਾਪਾ ਨੇ ਭੇਜਿਆ ਵਾ ਇੱਥੇ।
ਤੇ ਨਹੀਂ, ਜਦੋਂ ਸਵੇਰੇ ਸੈਂਡਲ ਚੇਂਜ ਕੀਤੇ ਆ, ਸਲੀਪਰ ਪਾਏ ਸੀ, ਤੇ ਤੂੰ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ? ਹੈ, ਉਦੋਂ ਦੱਸਦੀ ਆ ਮੈਨੂੰ ਸਾਰੀ ਗੱਲ।
ਪਾਪਾ ਆਂਦੇ ਕਿ ਮੰਮਾ ਨੂੰ ਨਹੀਂ ਦੱਸਣਾ ਹੈਗਾ।
ਸਮਰੀਤ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਤੇਰੇ ਪਾਪਾ ਜਿਹੜੀ ਵੀ ਤੇਰੇ ਨਾਲ ਗੱਲ ਕਰਦੇ, ਜੋ ਵੀ ਤੈਨੂੰ ਕਹਿੰਦੇ, ਤੂੰ ਉਸ ਟਾਈਮ ਮੈਨੂੰ ਦੱਸਣਾ ਵਾ। ਫਿਰ ਦੱਸਿਆ ਕਿਉਂ ਨਹੀਂ ਮੈਨੂੰ?
ਨਾਲੇ ਉਹ ਆਂਦੇ ਕਿ ਤੇਰੀ ਮੰਮਾ ਸਭ ਪੁੱਠੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਰਹਿੰਦੇ ਆ।
ਕਿਹੜੀ ਪੁੱਠੀ ਪੁੱਤ ਗੱਲ ਕੀਤੀ ਮੈਂ? ਤੂੰ ਉਹਨੂੰ ਕਹਿਣਾ ਸੀ ਨਾ ਪਾਪਾ ਕਿ ਮੈਨੂੰ ਮੰਮਾ ਕਿਹੜੀ ਪੁੱਠੀ ਮੱਤ ਕਹਿੰਦੀ। ਪੁੱਠੀ ਤੇ ਮੱਤ ਆ, ਝੂਠ ਬੋਲਣਾ ਤੁਸੀਂ ਸਿਖਾਲਣ ਡਏ ਜੇ।
ਕੀ ਗੱਲ ਆ?
ਤੁਸੀਂ ਕੁੜੀ ਨੂੰ ਕਾਹਤੋਂ ਝੂਠ ਬੋਲਣਾ ਸਿਖਾਲਣ ਡਏ? ਨਾਲੇ ਉਹਨੂੰ ਸਕੂਲ ਤੋਂ ਕਾਹਤੋਂ ਟਾਈਮ ਨਾਲ ਲੈ ਕੇ ਆਏ ਜੇ? ਉਹਨੂੰ ਪੜ੍ਹਨ ਦੇਣਾ ਤੁਸੀਂ ਕਿ ਨਹੀਂ ਦੇਣਾ?
ਫੇਰ ਕੀ ਹੋਇਆ ਜੇ ਲੈਣ ਤਾਂ ਉਹਨੂੰ ਤੇ?
ਕਿਹੜੀ ਗੱਲੋਂ? ਨਾਲੇ ਉਹਨੂੰ ਕਾਹਤੋਂ ਕਿਹਾ ਵੀ ਝੂਠ ਬੋਲ? ਉਹਨੂੰ ਕਾਹਤੋਂ ਝੂਠ ਸਿਖਾਲਣ ਡਏ ਤੁਸੀਂ?
ਉਹ ਕੁਛ ਮੈਂ ਵੀ ਤੇ ਸਿਖਾ ਹੀ ਸਕਦਾ ਵਾਂ।
ਆਹੋ, ਝੂਠ ਹੀ ਸਿਖਾਇਓ, ਸੱਚ ਨਾ ਉਹਨੂੰ ਬੋਲਣਾ ਸਿਖਾਇਓ। ਆਪ ਤੇ ਓਨਾ ਕੁ ਪੜ੍ਹੇ ਤੇ ਮੇਰੀ ਧੀ ਪੜ੍ਹਨਾ ਨਹੀਂ ਹੁਣ ਉਹਨੇ।
ਪੜ੍ਹਨਾ ਇੱਥੇ ਮਾਂਜਣੇ ਭਾਂਡੇ ਹੀ ਆ, ਪਕਾਉਣੀਆਂ ਰੋਟੀਆਂ ਹੀ ਆ, ਕਿੱਡੀ ਇਹਨੇ ਜੱਜ ਲੱਗਣਾ ਵਾ।
ਕਿਉਂ, ਮੇਰੀ ਧੀ ਤੇ ਕੋਈ ਅਫਸਰ ਹੀ ਲੱਗੂਗੀ। ਨਾਲ ਕਿਉਂ ਮੇਰੀ ਧੀ ਭਾਂਡੇ ਮਾਂਜੇ? ਨਾ ਭਾਂਡੇ ਮਾਂਜਾਂ ਮੈਂ ਤੇ ਨਾ ਮਾਂਜੂ ਮੇਰੀ ਧੀ।
ਆਹੋ।
ਆਹੋ ਕੀ?
ਭਾਂਡੇ ਨਹੀਂ, ਸਾਰਾ ਕੰਮ ਤੇ ਤੂੰ ਕਰਦੀ ਰਸੋਈ ਦਾ।
ਕਰਦੀ ਤੇ ਪਰ ਮੈਂ ਨਾਲ ਜੌਬ ਵੀ ਕਰਦੀ ਸੀ, ਠੀਕ ਆ?
ਜੋਬੂ ਕਰਦੀ ਆ, ਇਹਦਾ ਵੀ ਇਹੋ ਹੀ ਕੰਮ ਰਹਿਣਾ ਵਾ।
ਕਿਹੜਾ ਕੰਮ ਰਹਿਣਾ?
ਭਾਂਡੇ ਹੀ ਮਾਂਜਣੇ ਇਹਨੇ।
ਮੇਰੀ ਗੱਲ ਸੁਣ ਲਓ, ਖਬਰਦਾਰ ਜੇ ਮੇਰੀ ਧੀ ਨੂੰ ਤੇ ਜਾਂ ਕੋਈ ਗੱਲ ਕੀਤੀ ਤੇ ਸਣੇ ਤੁਹਾਨੂੰ ਤੇ ਸਣੇ ਤੁਹਾਡੇ ਟੱਬਰ ਨੂੰ ਅੱਗ ਲਾ ਦੂੰਗੀ ਫਿਰ ਮੈਂ ਵੀ, ਜੇ ਆਪਣੀ ਆਈ ਤੇ ਆ ਗਈ ਤੇ। ਤੁਹਾਨੂੰ ਪਤਾ ਨਹੀਂ ਹੈ ਜੇ ਫਿਰ ਮੈਂ ਵੀ ਕੀ ਚੀਜ਼ ਆ।
ਤੂੰ ਅੱਗ ਇੱਥੇ ਜਾ ਜਾ, ਪਤਾ ਤੇਰਾ।
ਹਾਏ, ਕੀ ਹੋ ਗਿਆ ਤੁਹਾਨੂੰ? ਤੁਸੀਂ ਫੇਰ ਲੜੀ ਜਾਂਦੇ ਹੀ ਹੋ।
ਆ ਪੁੱਛ ਲਓ, ਮਾਂ ਮੇਰੀ ਆਵਾਜ਼ ਮਾਰ ਇਹਨੂੰ। ਹੁਣ ਕਿ ਜਾਂਦਾ ਟੇਡਾ ਟੇਡਾ, ਆ ਹਾਂ ਇੱਧਰ ਨੂੰ।
ਕੀ ਹੋਇਆ, ਕੀ ਆ ਸਾਬੀ? ਇੱਧਰ ਆ, ਗੱਲ ਸੁਣ ਮੇਰੀ।
ਆ ਨਾ ਆ ਇੱਧਰ, ਟੇਡਾ ਟੇਡਾ ਜਾਂਦਾ ਵਾ।
ਕੀ ਹੋਇਆ ਵਾ?
ਪੁੱਛੋ ਇਹਨੂੰ ਕੀ ਗੱਲ ਆ।
ਨਹੀਂ ਮੰਮੀ, ਮੈਂ ਫੇਰ ਕੀ ਹੋਇਆ ਜੇ ਉਹਨੂੰ ਕੁੜੀ ਨੂੰ ਲੈਣ ਤਾਂ ਸਕੂਲੋਂ ਤੇ ਮੇਰਾ ਦਿਲ ਕੀਤਾ ਵੀ ਕੁੜੀ ਨੂੰ ਲੈਵਾਂ ਤੇ ਮੈਂ ਲੈਣ ਤਾ।
ਤੇ ਮੰਮੀ ਇਹਨੇ ਝੂਠ ਬੋਲ ਕੇ ਕੋ ਲਿਆਂਦਾ ਕੁੜੀ ਨੂੰ? ਉਹਨੂੰ ਕਹਿੰਦਾ ਵੀ ਕਹਿ ਤੇਰੇ ਪੈਰ ਦੁਖਦਾ ਵਾ ਤੇ ਸਕੂਲ ਝੂਠ ਬੋਲ ਕੇ ਲਿਆਇਆ ਨਾ, ਉਹਦਾ ਛੁੱਟੀ ਦਾ ਟਾਈਮ ਹੀ।
ਸਾਬੀ, ਨਿਆਣੇ ਨੂੰ ਝੂਠ ਬੋਲਣ ਨਹੀਂ ਸਿਖਾਲੀਦਾ ਹੁੰਦਾ। ਹੁਣ ਤੇ ਉੱਥੋਂ ਵੀ ਜਾਣੋਂ ਹਟ ਗਈ, ਸਭ ਕੁਛ ਤੇਰੀਆਂ ਇੰਨਾ ਮੰਨਣ ਡਈ ਆ, ਨਾ ਨੌਕਰੀ ਤੇ ਜਾਂਦੀ ਨਾ ਕੁਛ, ਤੇਰੀਆਂ ਇੰਨਾ ਮੰਨਣ ਡਈ ਆ।
ਮੰਮੀ, ਮੈਂ ਕਿਹੜਾ ਰੋਜ਼ ਉਹਨੂੰ ਲਿਆਉਂਦਾ ਵਾ? ਜੇ ਮੈਂ ਅੱਜ ਲੈ ਹੀ ਆਂਦਾ ਤੇ ਕਿਹੜੀ ਗੱਲ ਹੋ ਗਈ ਆ?
ਆ ਤੇ ਉਹਨੂੰ ਪੁੱਠੀਆਂ ਸਿੱਧੀਆਂ ਪੱਟੀਆਂ ਪੜਾਉਣ ਦੇ ਵੀ ਮਾਂ ਤੈਨੂੰ ਪੁੱਠਾ ਸਿਖਾਲਦੀ ਆ। ਹੈ, ਤੁਹਾਡਾ ਕੀ ਮਤਲਬ ਉਹਨੂੰ ਕਹਿਣ ਦਾ?
ਏਦਾਂ ਨਹੀਂ ਚਾਹੀਦੀ
ਤੇ ਤੂੰ ਸਿਖਾਉਣੀ ਆ।
ਕੀ ਸਿਖਾਇਆ ਮੈਂ?
ਤੁਹਾਨੂੰ ਉਹ ਨੀ।
ਆਹੋ, ਉਹ ਤੇ ਮੇਰੀ ਗੱਲ ਮੰਨਦੀ ਨਹੀਂ, ਮੰਨਦੀ ਤੇਰੀਆਂ ਸਾਰੀਆਂ।
ਤੁਹਾਡੀ ਮੰਨ ਕੇ ਤੇ ਸਲੀਪਰ ਲਾਏ ਪਾ ਕੇ ਗਈ, ਸੈਂਡਲ ਲਾ ਕੇ, ਹੋਰ ਕੀ ਮੰਨੇ ਹੋ?
ਤੇ ਆਹ ਮਾੜੇ ਆ, ਕਿੰਨੇ ਸੋਹਣੇ ਆ ਜੇ ਪਾ ਗਈ ਆ ਤੇ।
ਤੁਹਾਡੇ ਕਹਿਣ ਤੇ ਉਹਨੇ ਸਕੂਲ ਝੂਠ ਬੋਲਿਆ, ਅੱਗੇ ਤੋਂ ਕਦੀ ਝੂਠ ਨਹੀਂ ਬੋਲਦੀ ਹੁੰਦੀ।
ਨਾ ਏਦਾਂ ਕਰੋ, ਨਾ ਲੜੋ, ਉਹ ਨੀ ਨਾ ਲੜੋ ਤੇ ਨਿਆਣੇ ਨੂੰ ਜਾ ਇਹੋ ਜਿਹੀ
ਝੂਠ ਬੋਲਿਆ ਇੱਥੇ।
ਇਹਦਾ ਮੰਮੀ ਬੰਨੋ ਬੋਰੀ ਬਿਸਤਰਾ ਤੇ ਇਹਨੂੰ ਕੱਢੋ ਇਹਦੇ ਪਿੰਡ।
ਕੁੜੀ ਨੂੰ ਨਹੀਂ ਦੱਸੀਦਾ ਹੁੰਦਾ।
ਤੂੰ ਕੌਣ ਹੁੰਨੀ ਮੈਨੂੰ ਕੱਢਣ ਵਾਲੀ?
ਮੈਂ ਉਦਾਂ ਹੀ ਕਿਹਾ ਵੀ ਜਦੋਂ ਤੁਸੀਂ ਕੁੜੀ ਨੂੰ ਝੂਠ ਬੋਲਣਾ ਦੱਸਣ ਡੇ ਜੇ, ਫਿਰ ਤੁਹਾਡਾ ਇੱਥੇ ਕੀ ਕੰਮ ਆ?
ਤੁਹਾਡਾ ਕੁਛ ਨੀ ਮੈਨੂੰ ਪਤਾ, ਤੁਹਾਡਾ ਨੀ ਮੈਨੂੰ ਕੁਛ ਪਤਾ ਲੱਗਦਾ।
ਜ਼ਬਾਨ ਬੰਦ ਰੱਖ।
ਸਾਰੀ ਰਾਤ ਤੁਸੀਂ ਗੱਲਾਂ ਕਰਦੇ ਰਹੇ, ਤੁਹਾਡੀ ਸੁਲਾਹ ਹੋ ਗਈ ਤੇ ਹੁਣ ਫੇਰ ਤੁਹਾਡੇ ਉਹ ਕੰਜਰਖਾਨਾ। ਆਹ ਵੇਖ ਤੁਹਾਡੇ ਗਾੜੀ ਜੋੜੇ ਹੱਥ ਹੈ
ਦੱਸਾਂ ਮੰਮੀ ਨੂੰ ਕਿਹੜੀਆਂ ਰਾਤ ਸਲਾਵਾਂ ਹੁੰਦੀਆਂ ਸੀ, ਹੈ? ਹਾਂ,
ਨਾ ਤੇ ਕਿਤੇ ਸਤਾ ਹੀ ਮਾਰਿਆ।
ਨਹੀਂ ਆਖੋ ਤੇ ਮੰਮੀ ਨੂੰ ਵੀ ਦੱਸ ਦਿੰਨੀ ਆ ਨਾ।
ਮੇਰੀ ਸੁਣ ਲੈ ਇੱਕ ਗੱਲ ਪੰਜਾਬੀ ਚ, ਮੈਂ ਤੈਨੂੰ ਦੱਸਤਾ ਹੀ ਓ, ਜੇ ਕਿਤੇ ਜ਼ਬਾਨ ਤੂੰ ਮਾਸਾ ਵੀ ਬਾਹਰ ਕੱਢ ਲਈ, ਮਾਸਾ ਵੀ ਕੁਝ ਬਕ ਪਈ, ਤੇ ਤੇਰਾ ਮੈਂ ਟੋਟੇ ਟੋਟੇ ਕਰਕੇ ਤੈਨੂੰ ਮੈਂ ਉੱਥੇ ਰੋੜ ਦੇਣਾ ਈ ਓ, ਜਿਹੜੀ ਨਹਿਰ 'ਚ ਉਹ ਰੋੜਿਆ ਵਾ।
ਤੇ ਮੈਂ ਕਿਹੜਾ ਕੁਛ ਮੈਡਮ ਨੂੰ ਦੱਸਿਆ ਵਾ ਮੈਂ ਵੀ?
ਦੱਸੀ ਮਨਾ।
ਤੇ ਮੈਂ ਕੁਝ ਬੋਲੀ ਆ? ਤੁਸੀਂ ਡੇ ਤੁਸੀਂ ਕਿਉਂ ਸਮਰੀਤ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ ਸਾਡੀ ਗੱਲ 'ਚ।
ਤੂੰ ਮਾਂ ਆਪਣੀ ਦੇ ਸਾਹਮਣੇ ਕਦੀ ਤੂੰ ਕਹਿੰਦੀ ਮੈਂ ਉਹ ਕਰ ਦੇਣਾ, ਕਦੀ ਉਹ ਕਰ ਦੇਣਾ, ਕੀ ਕਰ ਦੇਣਾ ਤੂੰ?
ਜੇ ਜੇ ਸਮਰੀਤ ਵਿੱਚ ਆ ਗਈ ਫਿਰ ਮੈਂ ਕਰ ਦੇਣਾ ਹੀ, ਉਹਦੇ ਵਾਸਤੇ ਨਹੀਂ ਮੈਨੂੰ ਕੋਈ ਤਾਂ ਸਮਰੀਤ ਨਹੀਂ ਵਿੱਚ ਆਉਣੀ ਚਾਹੀਦੀ।
ਤੇ ਜੇ ਤੂੰ ਬੋਲੀ ਫਿਰ ਸਮਰੀਤ ਵੀ ਆ ਜਾਣੀ ਵਿੱਚ।
ਮੈਂ ਕੁਛ ਨਹੀਂ ਬੋਲਿਆ, ਪਰ ਮੇਰੀ ਧੀ ਪਿੱਛੇ ਰਹਿਣੀ ਚਾਹੀਦੀ ਹੈ ਚੀਜ਼ ਤੋਂ।
ਮੈਂ ਤੈਨੂੰ ਦੱਸਤਾ ਹੀ ਓ, ਤੈਨੂੰ ਇੱਕੋ ਗੱਲ ਦੱਸਤੀ ਓ, ਫੇਰ ਨਾ ਮੈਨੂੰ ਕਹੀਂ।
ਮੈਂ ਨਾ ਗੱਲ ਛੱਡੋ, ਮੈਂ
ਮੈਂ ਬੜਾ ਜ਼ਾਲਮ ਹੀ ਓ ਜ਼ਾਲਮ। ਤੂੰ ਮੇਰਾ ਅਸਲੀ ਚਿਹਰਾ ਨਹੀਂ ਵੇਖਿਆ ਮੈਂ ਪਿੱਛੇ ਕੀ ਆ।
ਮੈਂ ਕਿਹਾ ਮੈਂ ਨਹੀਂ ਕੁਛ ਬੋਲਦੀ, ਮੈਂ ਨਹੀਂ ਕੁਝ ਦੱਸਦੀ। ਮੈਂ ਕਦੋਂ ਕਿਹਾ ਮੈਂ ਦੱਸੂੰਗੀ?
ਨਾਨੀ, ਨਾਨੀ, ਪਾਪਾ ਤੇ ਮੰਮੀ ਨੂੰ ਮਾਰ ਹੀ ਦੇਣ ਲੱਗਾ।
ਹਾਏ ਮੈਂ ਮਰ ਗਈ, ਕੀ ਹੋ ਗਿਆ ਵਾ?
ਉਹ ਤੇ ਉੱਥੇ ਲੜੀ ਜਾਂਦੇ ਆ।
ਇਹਨਾਂ ਨੂੰ ਕੀ ਹੋ ਗਿਆ ਵਾ?
ਕੀ ਪਤਾ।
ਹਾਏ ਹਾਏ ਮੈਂ ਮਰ ਜਾਂ, ਇਹ ਤੇ ਔਂਤਰੇ ਕਸਾਈ ਟੱਕਰ ਗਏ ਮੈਨੂੰ।
ਸੁੱਖ,
ਹਾਏ ਮੈਂ ਮਰ ਗਈ, ਕੀ ਹੋਣ, ਮੈਂ ਤਾਂ ਆਂਹਦੀ
ਓ ਮੰਮੀ, ਕੁਛ ਨਹੀਂ, ਆਪਾਂ ਤੇ ਮੇਥੀ ਤੋੜਨ ਲੱਗੇ ਸੀ, ਮੈਂ ਧਨੀਆ ਤੜਾ ਦਿੰਨਾ ਵਾਂ ਨਾਲ ਤੇ ਮੇਥੀ।
ਤੇ ਕੁੜੀ ਵਿਚਾਰੀ ਨੇ ਆਖੀ ਉਹ ਤੁਸੀਂ ਲਹੂ ਪੀ ਲਿਆ ਵਾ।
ਓ ਇਹਨੂੰ ਤੇ ਪਤਾ ਨਹੀਂ ਲੱਗਦਾ, ਚੱਲ ਵੀ।
ਤੁਹਾਡਾ ਕੋਈ ਸਮਝ ਨਹੀਂ ਲੱਗਦੀ, ਉਹ ਤੇ ਆਂਹਦੀ ਮਾਰ ਹੀ ਦੇਣ ਲੱਗੇ ਤੇ ਤੂੰ ਰਗਾਂ ਤੋਂ ਵੀ ਫੜੀ ਸੀ।
ਚੱਲ। ਅਸੀਂ ਤੇ ਮੰਮੀ ਮੇਥੀ ਤੋੜਨ ਲੱਗੇ ਸੀ।
ਆਹੋ, ਤੋੜਨ ਲੱਗੇ ਤੁਸੀਂ ਮੇਥੀ, ਸਵਾਹ ਤੋੜਨ ਲੱਗੇ ਤੁਸੀਂ ਮੇਥੀ। ਮੈਂ ਤਾਂ ਅੱਖੀਂ ਵੇਖਿਆ ਕੁੜੀ ਦਾ ਗਲ ਘੁੱਟਦਾ ਤੂੰ।
ਲੈ।
ਹੈਂ? ਹੁਣ ਤੁਸੀਂ ਆਂਹਦੇ ਮੇਥੀ ਤੋੜ, ਕੀਤਾ ਕਿਹੜਾ ਡਰਾਵਾ ਪਾਇਆ ਇਹਨੂੰ, ਕੁੜੀ ਨੂੰ। ਆ ਪੁੱਤ ਚੱਲੀਏ, ਤੇਰਾ ਵੀ ਲਹੂ ਪੀਤਾ ਇਹਨੇ।
ਤੋੜ ਲਾ, ਤੋੜ ਲਾ ਚੁੱਪ ਕਰਕੇ। ਤੈਨੂੰ ਮੈਂ ਦੱਸਤਾ ਈ, ਉੱਧਰ ਨਾ ਵੇਖੀਂ ਅੱਖ ਝਮੱਕ ਕੇ ਵੀ। ਜੇ ਅੱਖ ਝਮੱਕੀ ਨਾ ਉੱਧਰ ਨੂੰ, ਤੇ ਮੈਂ ਅੱਖਾਂ ਹੀ ਕੱਢ ਦੇਣੀਆਂ ਈ ਤੇਰੀਆਂ ਹੁਣ। ਮੈਂ ਤੇਰੇ ਹੀ ਮੂੰਹ ਵੱਲ ਵੇਖਣ ਡਿਆ ਈ ਹੁਣ। ਤੋੜ ਮੇਥੀ। ਲੱਗੀ ਰਹਿ ਕੰਮ ਜਿਹੜੇ ਲਾਇਆ ਤੈਨੂੰ। ਮੇਰੇ ਇਸ਼ਾਰਿਆਂ ਤੇ ਚੱਲੂੰ ਹੁਣ। ਦੱਸਦਾ ਤੈਨੂੰ ਮੈਂ ਜਰਾ, ਤੈਨੂੰ ਬੜਾ ਭੂਏ ਚੜ੍ਹਾ ਲਿਆ ਮੈਂ।
ਕੁੜੀ ਡਰਨ ਵਾਲੀ ਤੇ ਨਹੀਂ ਸੀ ਮੇਰੀ ਹੈਗੀ, ਪਤਾ ਨਹੀਂ ਕੀ ਹੋ ਗਿਆ ਈ, ਉਹ ਕਿਹੜੀ ਗੱਲੋਂ ਕੁੜੀ ਮੇਰੀ ਡਰ ਗਈ ਆ। ਪਤਾ ਨਹੀਂ ਕੁੜੀ ਮੇਰੀ ਕਿਤੇ ਗਲਤ ਨਹੀਂ ਉਹ ਸਰ ਵਾਂਗੂ। ਪਰ ਮੈਂ ਕੀ ਸੋਚਣਾ, ਮੈਂ ਤੇ ਸੋਚੀ ਜਾਣ ਡਈ ਆ, ਨਾਲੇ ਆਪਣਾ ਦਿਮਾਗ ਖਰਾਬ ਕਰਨ ਡਈ ਆ। ਮੈਂ ਇਹ ਪਰੇ ਉਰੇ ਹੁੰਦਾ ਤੇ ਕੁੜੀ ਨੂੰ ਪੁੱਛਦੀ ਆ, ਪਤਾ ਤੇ ਮੈਨੂੰ ਇਹਦੇ ਤੋਂ ਹੀ ਲੱਗਣਾ ਵੀ ਕੀ ਗੱਲ ਕੀ ਆ। ਮੈਨੂੰ ਤਾਂ ਕੋਈ ਸਮਝ ਨਹੀਂ ਕੀ ਲੱਗਦੀ, ਕੀ ਬਣ ਡਿਆ, ਕੁੜੀ ਮੇਰੀ ਡਰਦੀ ਨਹੀਂ ਹੁੰਦੀ। ਪਤਾ ਨੀ ਕੀ ਕਰਤਾ ਇਹਨੇ, ਕਿਹੜੀ ਗੱਲੋਂ ਡਰਾਤੀ ਆ।
ਉਹ ਤਾਂ ਚੰਗਾ ਹੋਇਆ ਆਏ ਤੇ, ਮੇਰਾ ਤਾਂ ਕਦੇ ਜੀ ਨਹੀਂ ਲੱਗਣ ਡਿਆ ਘਰ ਮਾਸਾ, ਵੱਢ ਵੱਢ ਘਰ ਖਾਣ ਡਿਆ ਮੈਨੂੰ, ਤੇ ਮੈਂ ਨੀ ਕਿਹੜਾ ਵੇਲਾ ਘਰ ਨੂੰ ਆ ਜਾਣ, ਘਰ ਨੂੰ ਆ ਜਾਣ। ਮੰਮੀ ਤੇਰੀ ਠੀਕ ਆ ਹੁਣ ਚੰਗੀ ਤਰ੍ਹਾਂ?
ਹਾਂਜੀ, ਠੀਕ ਹੈ।
ਆ ਗਏ ਆ ਘਰ?
ਹਾਂਜੀ, ਘਰ ਆ ਗਏ, ਛੁੱਟੀ ਮਿਲ ਗਈ।
ਚੱਲ ਚੰਗਾ ਹੋਇਆ। ਤੁਰਨ ਫਿਰਨ ਡੈ ਪਏ ਥੋੜਾ ਬਹੁਤਾ?
ਮਾੜਾ ਮੋਟਾ ਤੁਰਦੇ ਜੇ, ਉਹੋ ਜਿਹਾ ਤੁਰਿਆ ਨਹੀਂ ਜਾਂਦਾ।
ਕਮਜ਼ੋਰੀ ਹੋ ਗਈ ਹੈ ਨਾ ਜ਼ਿਆਦੀ।
ਹਾਂਜੀ।
ਆਹ ਮੁੰਡੇ ਨੂੰ ਕੀ ਵੇਖ ਲੈ, ਲੜਿਆ ਈ ਵੇਖ ਲੈ, ਸਿੱਧਾ ਅੰਦਰ ਲੰਘ ਗਿਆ ਈ। ਮਾਂ ਨਾਲ ਵੀ ਕੋਈ ਗੁੱਸਾ ਹੁੰਦਾ ਵਾ?
ਚੋਰੀ ਕਰਨੀ ਹੈ?
ਹਾਂ।
ਪਾਪਾ!
ਓ ਫਿੱਟੇ ਮੂੰਹ।
ਪਾਪਾ, ਚੋਰੀ ਕਰਨ ਆਈ ਆ। ਲੈ, ਚੋਰ ਡਰਪੋਕ ਬੜਾ ਈ ਆ, ਭੱਜ ਵੀ ਗਿਆ ਈ। ਪਾਪੇ ਕੋਲੋਂ ਡਰਦਾ ਈ ਆ। ਚੱਲ, ਚੋਰੀ ਕਰਕੇ ਗਾਂਹ ਜਾ ਗਾਂਹ। ਰੌਲੀ ਨਾ ਪਾਈਂ, ਪਾਪੇ ਨੇ ਤੈਨੂੰ ਫੜ ਲੈਣਾ ਈ ਆ। ਚੁੱਪ ਕਰਕੇ ਚੋਰੀ ਕਰਕੇ ਗਾਂਹ ਜਾ। ਮੈਂ ਵੀ ਸੌਵਾਂ, ਐਵੇਂ ਟਾਈਮ ਬਰਬਾਦ ਹੋਣਾ ਮੇਰਾ।
ਉਹ ਤੁਹਾਨੂੰ ਪਤਾ ਹੀ ਆ। ਨਾਲੇ ਆਹ ਕੀ ਤੁਹਾਨੂੰ ਕੱਪੜੇ ਕੱਢੇ ਜੇ, ਆਹ ਤੇ ਖੁੱਲੇ ਬੜੇ ਆ, ਤੇ ਪਾਉਂਦੇ ਹੀ ਨਹੀਂ ਆ।
ਪੁੱਤ, ਇਹ ਤੇ ਖੁੱਲੇ ਹੈਗੇ ਆ। ਇਹ ਆਇਆ ਇੱਕ ਅੰਦਰ ਹੋਰ।
ਕੌਣ ਆਇਆ ਮੰਮੀ?
ਸਾਡੇ
ਉਹ ਆਇਆ ਵਾ, ਉਹਨੂੰ ਬੜਾ ਪ੍ਰਾਹੁਣਾ ਬਣਾ ਕੇ ਬਿਠਾਇਆ ਉੱਥੇ।
ਉਦਾਂ ਤੂੰ ਮੇਰੇ ਨਾਲ ਕੋਈ ਨਹੀਂ ਤੇ ਏਦਾਂ ਵੇਲਾ ਲੜਨ ਨੂੰ ਫੇਰ ਤਿਆਰ ਵਾ। ਪ੍ਰਾਹੁਣਾ ਮੈਂ ਬਿਠਾਇਆ ਵਾ?
ਹੋਇਆ ਨਹੀਂ ਆ।
ਪ੍ਰਾਹੁਣਾ ਤੇਰੇ ਪਾਪਾ ਜੀ ਨੇ ਬਿਠਾ ਲਿਆ ਈ ਉਹ ਜਿਹੜਾ ਜ਼ਿਆਦਾ ਬਣਿਆ ਸੇਵਾਦਾਰ।
ਪਾਪਾ ਆਪਣਿਆਂ ਨੂੰ ਘਰੋਂ ਕੱਢ ਦਿੰਦਾ ਤੇ ਬਗਾਨਿਆਂ ਨੂੰ ਲਿਆ ਲਿਆ ਇੱਥੇ ਬਿਠਾਇਆ ਉਹਨੇ।
ਮਾਰ ਰਜਾਈ ਨਵੀਂ ਚ ਵਾੜਿਆ ਸੁਨੀਲ ਦੀ ਚ ਅੰਦਰ ਬੈੱਡ ਤੇ ਚੜਾ ਕੇ ਵੀ ਤੂੰ ਇੱਥੇ ਬਰਾਂਡੇ 'ਚ ਮੰਜਾ ਮੈਂ ਡਾਹ ਦਿੰਨੀ ਆ, ਇੱਥੇ ਇਹਨੂੰ ਪਾ ਲੰਮਾ। ਨਹੀਂ ਨਹੀਂ, ਇਹ ਵੀ ਕਿਸੇ ਮਾਂ ਦਾ ਪੁੱਤ ਵਾ। ਮੈਂ ਕਿਹਾ ਜਿਹੜਾ ਆਪਣਾ ਮਾਂ ਦਾ ਪੁੱਤ ਉਹ ਬਾਹਰ ਕੱਢਿਆ ਵਾ ਤੇ ਇਹ ਮਾਂ ਦੇ ਪੁੱਤ ਨੂੰ ਵਾੜ ਲਾ ਅੰਦਰ।
ਤੇ ਇਹਦਾ ਪਤਾ ਨਹੀਂ ਕੀਤਾ ਕਿੱਥੋਂ ਆਇਆ, ਕੌਣ ਹੈ ਇਹ।
ਭਰਾਵਾ, ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ, ਇਹ ਤਾਂ ਗੱਲਾਂ ਨਹੀਂ ਚੰਗੀਆਂ ਕਰਦਾ, ਇਹਦਾ ਦਿਮਾਗ 'ਚ ਜੇ ਸੈੱਟ ਨਹੀਂ ਹੈਗਾ ਜਿੱਦਾਂ ਪਤਾ ਨਹੀਂ।
ਅੱਜ ਕੱਲ ਭਰਾ ਬੜਾ ਕੁਝ ਚੱਲਦਾ ਈ, ਸਦਾਈ ਬਣ ਕੇ ਇਹੋ ਜਿਹੇ ਆਉਂਦੇ ਹੁੰਦੇ ਆ, ਮੁੜ ਕੇ ਲੁੱਟ ਲੱਟ ਕੇ ਸਾਰਾ ਕੁਝ ਗਾਂਹ ਜਾਓਗੇ, ਚੰਗੇ ਰਹੋਗੇ?
ਹਾਂ, ਸਹੀ ਗੱਲ ਵਾ।
ਤੇ ਤੁਸੀਂ ਐਵੇਂ ਘਰ ਵਾੜਿਆ ਉਹਨਾਂ ਨੂੰ।
ਹਾਏ, ਭਾਵੇਂ ਜਾਣ ਕੇ ਹੀ ਬਣਿਆ ਹੋਵੇ ਇਦਾਂ ਦਾ।
ਮੁੜ ਕੇ ਸੰਘੀ ਘੁੱਟ ਜੂ ਤੁਹਾਡੀ ਰਾਤ ਸੁੱਤਿਆਂ ਦੀ ਤੇ ਫਿਰ ਵੇਖਿਓ ਤਾਂ ਠਾ।
ਇਹਦੀ ਕੁੱਟੂਗਾ ਆਪੇ ਤੇ ਜਿਹੜਾ ਲੈ ਕੇ ਆਇਆ ਵਾ ਇਹਦੀ ਕੁੱਟੇ ਸਗੋਂ।
ਨਹੀਂ ਸਾਡੇ ਕੋਲੋਂ ਤੇ ਤੁਸੀਂ
ਉਹਨੇ ਇਹ ਥੋੜੀ ਵੇਖਣਾ ਵੀ ਕੌਣ ਲੈ ਕੇ ਆਇਆ, ਉਹਨੇ ਤੇ ਜਿਹੜਾ ਹੱਥ ਆਇਆ ਉਹਨੂੰ ਮਾਰ ਜਾਣਾ।
ਨਹੀਂ ਸਾਡੇ ਕੋਲੋਂ ਤਾਂ ਤੁਸੀਂ ਜਿੰਦਰਾ ਮਾਰ ਲਿਆ ਤੇ ਉਹਦੇ ਕੋਲ ਕਿੱਦਾਂ ਮਾਰੋਗੇ? ਉਹਦੇ ਭਾਵੇਂ ਭਾਪੇ ਜੀ ਦੇ ਸਿਰਹਾਣੇ ਚਾਬੀ ਕੱਢ ਕੇ ਜੋ ਮਰਜ਼ੀ ਕੱਢ ਕੇ ਚੱਲ ਜੇ।
ਹਾਏ, ਇਹ ਤੇ ਗੱਲ ਵਾਕਿਆ ਸਹੀ ਆ ਤੁਹਾਡੀ।
ਤੇ ਬਹੁਤੇ ਦਿਮਾਗ ਵਾਲੇ ਬੰਦੇ ਆ ਨਾ ਜਿਹੜੇ ਉਹਨੂੰ ਬਿਠਾਇਆ ਤੇ ਘਰ।
ਮੈਂ ਨਹੀਂ ਭਰਾਵਾ ਦਿਮਾਗ ਵਾਲੀ ਬਣਦੀ, ਮੈਨੂੰ ਤੇ ਮੇਰਾ ਦਿਮਾਗ ਤੁਸੀਂ ਜ਼ੀਰੋ ਕਰ ਦਿੱਤਾ ਰਲ ਮਿਲ ਕੇ ਸਾਰਿਆਂ ਨੇ, ਮੈਨੂੰ ਤਾਂ ਜ਼ੀਰੋ ਕਰ ਦਿੱਤਾ ਤੁਸੀਂ। ਮੈਂ ਜ਼ੀਰੋ ਜੋਗੀ ਅਜੇ ਹੈ ਨਹੀਂ, ਮੈਂ ਤਾਂ ਚੰਗੀ ਭਲੀ ਹਾਂ। 100 ਜਾਣੇ ਨੂੰ ਮੱਤਾਂ ਦਿੰਨੀ, 100 ਜਣਾ ਮੈਨੂੰ ਪੁੱਛਦਾ ਸੀਗਾ ਇਦਾਂ ਕਰੀਏ ਉਦਾਂ ਕਰੀਏ, ਤੁਸੀਂ ਤੇ ਮੱਤ ਮਾਰਤੀ ਆ।
ਆਪਾਂ ਨਹੀਂ ਕੀਤਾ। ਹਾਂ, ਜਿਹਦੇ ਲੜ ਲੱਗੇ ਉਹਨੇ ਕੀਤਾ ਤੁਹਾਨੂੰ ਜ਼ੀਰੋ।
ਰਹਿੰਦਾ ਖੁੰਦਾ ਤੂੰ ਵੀ ਕਰ ਦਿੱਤਾ, ਜਿਵੇਂ ਉਹਦੇ ਕਹਿਣੇ ਤੈਨੂੰ ਆਖਿਆ ਤੂੰ ਭੱਜ ਤੁਰਿਆ, ਤੈਨੂੰ ਮੈਂ ਫੋਨ ਕੀਤਾ, ਤੂੰ ਮੇਰੇ ਨਾਲ ਤਾਂ ਨਹੀਂ ਚੰਗਾ ਕੋਇਆ।
ਹਾਂ,
ਹੁਣ ਤੂੰ ਆਇਆ, ਹੁਣ ਤੂੰ ਉਹਦਾ ਅੰਦਰ ਵੜ ਗਿਆ ਵਾ। ਤੂੰ ਹੀ ਮੇਰੀ ਮਾਸਾ ਸਾਰ ਲੱਲਾ ਵੀ ਮੇਰੀ ਮਾਂ ਵਾ, ਮੈਨੂੰ ਜੰਮਿਆ ਪਾਲਿਆ ਵਾ ਇਹਨੇ।
ਮੈਂ ਤੇ ਅਜੇ ਵੀ ਨਹੀਂ ਸੀ ਆਉਣਾ ਜੇ ਆਹ ਰੋਣੇ ਨਾ ਰੋਂਦੇ ਵੀ ਆ। ਮੈਂ ਕਿਹਾ ਵੇਖ ਕੇ ਤਾਂ ਆਵਾਂ ਕਿਹਨੂੰ ਵਾੜ ਲਿਆ ਵਾ ਇਹਨਾਂ ਨੇ, ਕੌਣ ਆ ਗਿਆ ਇੱਥੇ।
ਅਸੀਂ ਤਾਂ ਆਪਣੇ ਘਰ ਹੀ ਬੇਗਾਨੇ ਹੋ ਗਏ ਆ।
ਤੇ ਉਹ ਜਿਹੜਾ ਇੱਥੇ ਬੈਠਾ ਢੋਲ ਆ ਕੇ ਤੇ ਆ ਮੈਂ ਤੇਰੇ ਲੀੜੇ ਲਿਆਂਦੇ ਖੁੱਲੇ ਜਿਹੇ ਦਿੱਤੇ ਪਾਉਣ, ਤੇਰੇ ਪਾਪਾ ਜਾਂਦੇ ਲੀੜੇ ਦੇ ਇਹਨੂੰ ਪਾਉਣ ਨੂੰ ਤੇ ਲਿਬੜੇ ਆ।
ਜਿਹੜੇ ਬੇਗਾਨੇ ਉਹਨਾਂ ਨੂੰ ਘਰ ਵਾੜਿਆ।
ਤੇ ਮੈਨੂੰ ਆਂਦਾ ਤੂੰ ਸਾਡੇ ਘਰ ਕੰਮ ਵਾਲੀ ਆ ਗਈ ਆ, ਤੂੰ ਕੀ ਕਰਨ ਆ ਗਈ ਆ? ਮੈਨੂੰ ਉਹਨੇ ਕੰਮ ਵਾਲੀ ਜਿਹੜੀ ਰਾਣੀ ਸੀ ਉਹ ਗੋਲੀ, ਜਿਹੜੀ ਗੋਲੀ ਸੀ ਉਹ ਰਾਣੀ, ਉਹ ਜਿਹੜਾ ਬਾਹਰੋਂ ਆਇਆ ਉਹ ਰਾਜਾ ਬਣਿਆ, ਮਾਰ ਘਰ ਦਾ ਮਾਲਕ ਬਣਿਆ।
ਰਾਜਾ ਬਣਿਆ ਵਾ ਜੇ ਵੇਖੋ ਕੀ ਪਤਾ ਕੀ ਰੰਗ ਵਿਖਾਉਂਦਾ ਉਹ। ਉਹ ਕਹਿੰਦੇ ਸਾਰਿਆਂ ਨੂੰ ਨਾ ਕੰਮ ਲਾ ਤੇ ਆਪ ਹੀ ਮਾਲਕ ਬਣ ਜੇ।
ਹਾਏ ਸੋਨੂ, ਤੇਰੀ ਗੱਲ ਬਿਲਕੁਲ ਸਹੀ। ਹੁਣ ਤੇਰੇ ਪਾਪਾ ਜੀ ਨੂੰ ਕਿੱਦਾਂ ਦੱਸਿਆ ਜਾਵੇ?
ਪਾਪਾ ਜੀ ਦੇ ਮੋਢਿਆਂ ਤੇ ਚੜੂ ਤੇ ਫਿਰ ਲੱਗੂ ਨਾ ਪਾਪਾ ਜੀ ਨੂੰ ਵੀ ਪਤਾ।
ਹਾਏ,
ਪਾਪਾ ਜੀ ਨੇ ਸਾਨੂੰ ਤੇ ਘਰੋਂ ਕੱਢਿਆ, ਹੁਣ ਤੁਹਾਨੂੰ ਵੀ ਕਢਾਉਣਾ ਉਹਨੇ ਜਿਹੜਾ ਆ ਗਿਆ।
ਆਪਣੇ ਆਪਣੇ ਹੁੰਦੇ, ਬਗਾਨੇ ਨਹੀਂ ਆਪਣੇ ਬੰਦੇ।
ਉਹ ਤੇ ਫੇਰ ਅੰਦਰੇ ਵੜ ਗਿਆ ਵਾ, ਇੱਥੋਂ ਠਾਲਿਆ ਠੂਲਿਆ ਵਾ ਤੇ ਫੇਰ ਅੰਦਰੇ ਚਲ ਗਿਆ।
ਸਾਡੇ ਹੱਥਾਂ 'ਚੋਂ ਤੇ ਤੁਸੀਂ ਸਭ ਕੁਝ ਖੋਹ ਲਿਆ ਸੀ ਤੇ ਉਹਨੂੰ ਬੜਾ ਤੁਸੀਂ ਅੰਦਰ ਰਜਾਈ ਨਵੀਂ ਦਿੱਤੀ ਹੈ।
ਹਾਏ, ਕਿ ਉਹਦੇ ਕੋਲ ਫੋਨ ਫਾਨ ਤਾਂ ਨਹੀਂ ਕੋਈ ਹੈਗਾ ਏਦਾਂ ਤਾਂ ਉਹਦਾ ਕੁਛ ਵੀ ਨਹੀਂਗਾ ਵੇਖਿਆ ਆਪਾਂ, ਭਾਵੇਂ ਫੋਨ ਕਰੀ ਜਾਵੇ ਅੰਦਰੇ ਵੜ ਕੇ, ਭਾਵੇਂ ਰਾਤ ਨੂੰ ਬੰਦੇ ਸੱਦ ਕੇ ਸਾਨੂੰ ਮਰਵਾ ਦੇ। ਉਹ ਤਾਂ ਕੁਛ ਵੀ ਨਹੀਂ ਵੇਖਿਆ, ਪਿੰਡਾ ਪੁੰਡਾ ਵੇਖਿਆ ਬਸ ਵੀ ਲਹੂ ਲੱਗਾ, ਚੱਕ ਵੱਢੇ ਕੁੱਤੇ ਨੇ ਵੱਢਿਆ ਵਾ ਤੇ ਉਹਦਾ ਤੇ ਲੀਹਾ ਗੂਹਾ ਵੀ ਨਹੀਂ ਫੋਲਿਆ ਕੋਈ।
ਚੰਗਾ ਕਿ
ਉਹ ਤੇ ਅਵਲ ਟਵਲੀਆਂ ਮਾਰਦਾ ਵਾ।
ਟਬਲ ਟਬਲੀਆਂ ਮਾਰਦਾ ਵਾ। ਮੈਨੂੰ ਤੁਹਾਡੇ ਦਿਮਾਗ ਦਾ ਨਹੀਂ ਪਤਾ ਲੱਗਦਾ ਦੋਵਾਂ ਜੀਆਂ ਦਾ। ਇੱਕ ਦਾ ਤੇ ਚੱਲ ਖਰਾਬ ਹੋਇਆ ਹੀ ਹੋਇਆ ਵਾ, ਨਾਲ ਮਾਤਾ ਤੇਰਾ ਵੀ ਹੋ ਗਿਆ ਵਾ।
ਸਮਝਾਇਆ ਨਹੀਂ ਜਾਂਦਾ ਵੀ ਕੱਢੋ ਬਾਹਰ ਕੌਣ ਵਾ ਕੌਣ ਨਹੀਂ, ਨਾ ਪਤਾ ਵਾ ਤੁਹਾਨੂੰ, ਨਾ ਪਤਾ ਨਾ ਥੋ ਤੇ ਤੂੰ ਮੇਰਾ ਪਿਓ।
ਚੱਲ ਤੁਸੀਂ ਬਹੋ ਇੱਥੇ, ਮੈਂ ਤੁਹਾਡੇ ਲਈ ਤੇ ਚਾਹ ਬਣਾ ਕੇ ਲਿਆਵਾਂ। ਤੁਸੀਂ ਠੰਡ ਚੋਂ ਆਏ ਆ ਤੇ ਮੈਂ ਚਾਹ ਲਿਆਵਾਂ ਬਣਾ ਕੇ।
ਮੁੱਛਾਂ ਵਾਲੇ ਨੂੰ ਪੁੱਛ ਲਿਓ ਕਿਤੇ ਫੇਰ ਨਾ ਦੁੱਧ ਖੋਲੇ ਹੱਥੋਂ, ਨਹੀਂ ਤਾਂ ਅਸੀਂ ਪੀ ਆਉਂਦੇ ਅੱਡੇ ਤੋਂ ਜਾ ਕੇ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਆਪ ਹੀ ਉਹਦੇ ਨਾਲ ਗੱਲਬਾਤ ਕਰੋ ਕੋਈ। ਉਹ ਨਾ ਇਹ ਕੋਈ ਓਦਾਂ ਦਾ ਚੋਰ ਚੁੱਕਰਾ ਹੋਏ ਤੇ ਚੁੱਕ ਕੇ ਸਭ ਕੁਝ ਗਾਂਹ ਜਾਏ।
ਮੈਂ ਉਹਦੇ ਨਾਲ ਗੱਲਬਾਤ ਉਹਦੇ ਨਾਲ ਸਵਾਹ ਕਰਨੀ, ਉਹ ਤਾਂ ਵੇਂਦਾ ਹੀ ਬੜਾ ਊਂ ਕਰਕੇ ਡੋਰ ਭੋਰਿਆ ਜਿਹਾ।
ਬਾਬਾ, ਮੈਨੂੰ ਤਾਂ ਹੁਣੇ ਡਰ ਲੱਗਣ ਡਿਆ ਉਹਦੇ ਤੋਂ।
ਡਰ ਲੱਗਣ ਡਿਆ ਵਾ ਵੀ ਭੁਗਤਣਗੇ, ਸਾਨੂੰ ਕੀ ਆ, ਆਪਾਂ ਕਰੀਏ। ਬਹੁਤੀ ਗੱਲ ਹੋਈ ਤਾਂ ਆਪਾਂ ਨਿਕਲ ਜਾਣਾ ਫੇਰ ਤੇਰੇ ਪਿੰਡ। ਮੈਂ ਤਾਂ ਆਉਣਾ ਹੀ ਨਹੀਂ।
ਤੇ ਮੰਮੀ ਵਿਚਾਰੀ ਦਾ ਕੀ ਬਣਨਾ ਵਾ, ਅਸੀਂ ਤੇ ਚੱਲ ਜਾਂਗੇ।
ਭੁਗਤਣ ਦੇ ਮੰਮੀ ਨੂੰ ਕਿ ਮੰਮੀ ਸ਼ੁਰੂ ਤੋਂ ਜਦੋਂ ਡੈਡੀ ਨੂੰ ਹੱਥ 'ਚ ਨਹੀਂ ਕਰ ਸਕੀ, ਐਵੇਂ ਉਹਦੇ ਸਾਹਮਣੇ ਮੰਮੀ ਵੀ ਭਿੱਜੀ ਬਿੱਲੀ ਬਣੀ ਰਹਿੰਦੀ ਹੈ। ਵੇਖੀ ਜਾਊ ਜੋ ਹੋਊ ਯਾਰ। ਆਹ।
ਲੱਡੂ ਪੀਣਾ? ਚੱਲ ਖੇਡ ਲਾ ਦੀਦੀ ਨਾਲ। ਨਿਆਣੇ ਆਏ ਈ ਓ ਤੇ ਕਿਤੇ ਰੌਣਕ ਲੱਗੀ ਥੋੜੀ ਜਿਹੀ, ਨਹੀਂ ਤੇ ਉਹ ਸੋਚ ਸੋਚ ਕੇ ਪਤਾ ਨਹੀਂ ਕੀ ਬਣਨਾ ਅੱਜ। ਮੁੰਡਾ ਮੇਰਾ ਵੀ ਸਾਰਾ ਦਿਨ ਰੁੱਲ ਗਿਆ ਮੇਰੇ ਨਾਲ, ਕਿਤੇ ਦੁੱਧ ਤੱਕ ਨਹੀਂ ਨਸੀਬ ਹੋਇਆ ਮਾਸਾ ਜਿਹਾ। ਮੈਨੂੰ ਤੇ ਹੈਰਾਨੀ ਆਈ, ਉਦਣ ਗਏ ਤੇ ਕਿੱਡਾ ਵਧੀਆ ਵਿਵਹਾਰ ਕੀਤਾ, ਤੇ ਅੱਜ ਸੁੱਖ ਦੀ ਮਾਂ ਕਹਿੰਦੀ ਇਹਨੂੰ ਦੁੱਧ ਆਪਣੇ ਘਰ ਜਾ ਕੇ ਪੀ ਲੂਗੀ। ਹਾਲਾਤ ਬਦਲਦਿਆਂ ਸਾਰ ਬੰਦਿਆਂ ਦੇ ਨਜ਼ਰੀਆ ਬਦਲ ਜਾਂਦਾ।
ਤੁਸੀਂ ਇੱਥੇ ਖੇਡਣ ਡੇ, ਮੈਂ ਤੁਹਾਨੂੰ ਘਰ ਲੱਭਣ ਡਈ। ਕਦੋਂ ਕਦੇ ਆ ਗਏ ਹੋ ਇੱਧਰ? ਮੈਂ ਤੇ ਆਖਾਂ ਘਰੇ ਹੀ ਆ ਤੁਸੀਂ।
ਹਾਂਜੀ ਬੇਟਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਜੇ। ਆ ਲੈ ਮੁਸਕਾਨ, ਇਹਨੂੰ ਦੁੱਧ ਪਿਆ ਦੇ। ਇੱਧਰ ਖੇਡਣ ਡੇ ਸੀ ਬੱਚਿਆਂ ਦੇ ਨਾਲ।
ਮੈਂ ਆਖਾਂ ਘਰ ਅੰਦਰ ਹੀ ਆ ਖੇਡਣ ਤੇ ਹੁਣ ਮੈਂ ਰਸੋਈ ਚੋਂ ਅੰਦਰ ਗਈ ਤੇ ਅੰਦਰ ਹੈਗੇ ਹੀ ਨਹੀਂ ਆ। ਤੇ ਮੈਂ ਕਿਹਾ ਤੁਹਾਡੇ ਵੱਲ ਹੀ ਗਏ ਹੋਣੇ ਆ।
ਹਾਂਜੀ, ਇੱਧਰ ਆਏ ਸੀਗੇ, ਚੱਲ ਗੁਰਵਰ ਨਾਲ ਖੇਡਣ ਲੱਗ ਗਏ ਫਿਰ।
ਮੈਂ ਅੱਜ ਮੈਂ ਅੱਜ ਆਈ ਦੋ ਤਿੰਨ ਵਾਰੀ ਤੇ ਤੁਸੀਂ ਘਰ ਹੀ ਨਹੀਂ, ਕਿੱਥੇ ਚਲ ਗਏ ਸੀ?
ਮੈਨੂੰ ਨਾ ਕੋਈ ਕੰਮ ਜਿਹਾ ਸੀਗਾ ਤੇ ਮੈਂ ਫਿਰ ਉਧਰ ਨੂੰ ਚਲ ਗਈ।
ਤੇ ਅੱਗੇ ਤੁਸੀਂ ਦੱਸ ਜਾਂਦੇ ਹੋ, ਗੁਰਵਰ ਵੀ ਮੈਨੂੰ ਦੇ ਜਾਂਦੇ ਹੋ, ਤੇ ਅੱਜ ਤੁਸੀਂ ਚਲ ਗਏ ਏਦਾਂ ਹੀ, ਦੱਸਿਆ ਹੀ ਨਹੀਂ।
ਬਸ ਅੱਜ ਇਦਾਂ ਹੀ ਕਾਹਲੀ ਕਾਹਲੀ ਦੇ ਵਿੱਚ ਹੀ ਮੈਂ ਨਿਕਲ ਗਈ। ਮੈਂ ਤੇ ਆਪ ਸਗੋਂ ਪਛਤਾਈ ਵੀ ਗੁਰਵਰ ਤੁਹਾਨੂੰ ਹੀ ਫੜਾ ਜਾਣਾ ਸੀਗਾ ਸਗੋਂ।
ਹੂੰ। ਆਹੋ, ਏਦਾਂ ਬੱਚੇ ਨਾਲ ਥਕਾਵਟ ਜਿਹੀ ਹੋ ਜਾਂਦੀ ਆ ਤੁਰਦਿਆਂ ਫਿਰਦਿਆਂ ਵੀ ਜਦੋਂ ਕਿਤੇ ਜਾਈਏ ਆਈਏ, ਤੇ ਮੈਨੂੰ ਦੇ ਜਾਣਾ ਸੀ ਸਗੋਂ ਤੁਸੀਂ।
ਹਾਂਜੀ। ਹੂੰ। ਐਵੇਂ ਹੀ ਧਿਆਨ 'ਚ ਹੀ ਨਹੀਂ ਆਇਆ, ਜਲਦੀ ਜਲਦੀ ਨਿਕਲ ਗਈ ਸਗੋਂ ਮੈਂ ਐਵੇਂ ਹੀ।
ਮੈਂ ਕਿਹਾ ਲੋਕ ਲੱਗਾ, ਮੈਂ ਦੋ ਤਿੰਨ ਫੇਰੇ ਆਈ, ਤੁਸੀਂ ਲੱਭੇ ਹੀ ਨਹੀਂ, ਘਰ ਹੈ ਹੀ ਨਹੀਂ ਸੀ।
ਫਿਰ ਮੈਂ ਲੇਟ ਹੀ ਹੋ ਗਈ ਆਉਂਦਿਆਂ ਆਉਂਦਿਆਂ।
ਅੱਛਾ।
ਹਾਂ।
ਠੀਕ ਹੈ, ਕੀ ਕੰਮ ਸੀ, ਕਿੱਥੇ ਗਈ ਸੀ?
ਕੰਮ ਬਸ ਇਦਾਂ ਹੀ, ਕਿਸੇ ਦੇ ਜਾਣਾ ਸੀਗਾ ਤੇ ਉੱਥੇ ਗਈ ਸੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹੂੰ।
ਸਾਰਾ ਆਪਣੀ ਨਾ ਉਹ ਉਹਨਾਂ ਦੀ ਨਾ ਗਰਲਫ੍ਰੈਂਡ ਨਾਲ ਲੈ ਕੇ ਸਾਰਾ ਆਪਣੀ ਉਹ ਉਹਨਾਂ ਦੀ ਨਾ ਗਰਲਫ੍ਰੈਂਡ ਨਾਲ ਲੈ ਕੇ।
ਮਨਪ੍ਰੀਤ, ਕਿਹੜੀਆਂ ਸੋਚਾਂ 'ਚ ਪਈ ਆ?
ਹਾਂਜੀ ਦੀਦੀ। ਬਸ ਦੀਦੀ ਇਦਾਂ ਹੀ, ਨਿੱਕੀਆਂ ਮੋਟੀਆਂ ਜਿਹੀਆਂ ਟੈਨਸ਼ਨਾਂ ਐਵੇਂ ਦਿਮਾਗ 'ਚ ਚੱਲੀ ਜਾਂਦੀਆਂ।
ਹੂੰ। ਕਾਹਦੀ ਟੈਨਸ਼ਨ ਲਈ ਜਾਣ ਡਈ ਆ ਤੂੰ?
ਟੈਨਸ਼ਨ ਤੇ ਉਦਾਂ ਕੋਈ ਵੀ ਨਹੀਂ ਆ, ਐਵੇਂ ਪਤਾ ਨਹੀਂ ਅੱਜ ਕਿਉਂ ਖਿਆਲ ਜਿਹੇ ਆਈ ਜਾਂਦੇ ਐਵੇਂ ਭੜੇ ਭੜੇ ਜਿਹੇ।
ਹੂੰ। ਮੈਂ ਆਈ ਦੁਪਹਿਰੇ ਵੀ ਆਈ ਤੇ ਤੇਰਾ ਦਰਵਾਜ਼ਾ ਬੰਦ ਸੀ, ਗੇਟ ਲੋਕ ਸੀ, ਤੇ ਮੈਂ ਫਿਰ ਚਲ ਗਈ ਵਾਪਸ ਫੇਰ।
ਆਹੋ, ਮੈਂ ਤੁਹਾਨੂੰ ਦੱਸਣ ਡਈ ਸੀ ਨਾ, ਫਿਰ ਮੈਂ ਗਈ ਸੀ ਤੇ ਫਿਰ ਮੈਂ ਲੋਕ ਹੀ ਲਾ ਗਈ।
ਹੂੰ। ਮੈਂ ਕਿਹਾ ਅੱਗੇ ਦੱਸ ਕੇ ਜਾਂਦੀ, ਅੱਜ ਦੱਸ ਕੇ ਨਹੀਂ ਗਈ, ਪਤਾ ਨਹੀਂ ਕਿੱਥੇ ਚਲ ਗਈ ਆ।
ਉਹ ਜਲਦੀ ਜਲਦੀ 'ਚ ਮੈਂ ਚਲ ਗਈ ਤੇ ਦੱਸਿਆ ਹੀ ਨਾ ਕੁਛ ਵੀ।
ਅੱਛਾ। ਹੂੰ ਹੂੰ। ਮੈਂ ਸੂਟ ਲੈ ਕੇ ਆਈ, ਮੈਂ ਕਿਹਾ ਚੱਲ ਦਿਖਾ ਕੇ ਆਨੀ ਆ ਕਿ ਕਿੱਦਾਂ ਦੇ ਆ, ਚੰਗੇ ਆ।
ਅੱਛਾ।
ਹੂੰ। ਤੇ ਕਿੱਥੇ ਮਨਜੋਤ ਭਾਜੀ ਆਏ ਨਹੀਂ ਅਜੇ?
ਠੀਕ ਆ। ਮਨਜੋਤ ਨਾ ਮੀਟਿੰਗ ਤੇ ਗਏ ਸੀਗੇ।
ਅੱਛਾ।
ਹਾਂ।
ਠੀਕ ਹੈ। ਕਿੰਨੇ ਅੱਜ ਆ ਜਾਣਗੇ?
ਅੱਛਾ। ਨਹੀਂ, ਵੇਖੋ ਹੁਣ ਕਿੱਦਣ ਨੂੰ ਆਉਂਦੇ ਆ।
ਅੱਛਾ। ਚੱਲ ਫੋਨ
ਸਾਡਾ ਤੇ ਆਪ ਹੀ ਨਹੀਂ ਜੀਅ ਲੱਗਣ ਡਿਆ, ਹੋਰ ਤਰ੍ਹਾਂ ਜਿਹਾ ਹੋਣ ਡਿਆ ਵਾ ਵੀ ਆ ਜਾਣ ਘਰ ਤੇ ਚੰਗੀ ਗੱਲ ਹੀ ਆ।
ਦੱਸ ਕੇ ਨਹੀਂ ਗਏ ਕਿੰਨੇ ਦਿਨ ਰਹਿਣਾ ਸੀ?
ਨਹੀਂ, ਅਜੇ ਦੱਸਿਆ ਨਹੀਂ ਉਹਨਾਂ ਨੇ ਕਿ ਵੀ ਵੱਧ ਘੱਟ ਵੀ ਦਿਨ ਲੱਗ ਸਕਦੇ ਆ।
ਅੱਛਾ ਅੱਛਾ। ਚੱਲ ਫੋਨ ਕਰਕੇ ਆਪੇ ਦੱਸ ਦੇਣਗੇ।
ਹਮ।
ਹੂੰ।
ਫੋਨ ਵੀ ਨਹੀਂ ਨਾ ਆਇਆ।
ਕਿਉਂ ਨਹੀਂ ਆਇਆ ਫੋਨ? ਕੀ ਹੋਇਆ ਮਨਪ੍ਰੀਤ, ਮਨ ਕਿਉਂ ਭਰਨ ਡਈ ਆ? ਗੱਲ ਲੁਕਾਉਣ ਡਈ ਆ ਤੂੰ ਕੋਈ ਮੇਰੇ ਤੋਂ, ਦੱਸ ਕੀ ਹੋਇਆ?
ਨਹੀਂ ਦੀਦੀ, ਗੱਲ ਤਾਂ ਨਹੀਂ ਲੁਕਾਉਣ ਡਈ, ਉਦਾਂ ਹੀ ਤੁਹਾਨੂੰ ਪਤਾ ਹੀ ਆ, ਦਿਲ ਨਹੀਂ ਲੱਗਦਾ ਉਹਨਾਂ ਤੋਂ ਬਿਨਾਂ।
ਦਿਲ ਨਹੀਂ ਲੱਗਣ ਡਿਆ? ਤੇ ਚੱਲ ਕੋਈ ਨਹੀਂ, ਆ ਹੀ ਜਾਣਾ ਭਾਜੀ ਨੇ, ਦੋ ਤਿੰਨ ਦਿਨ ਹੀ ਆ ਬਸ, ਆ ਜਾਣਾ ਭਾਜੀ ਨੇ।
ਹਾਂਜੀ, ਆ ਜਾਣ ਤੇ ਚੰਗੀ ਗੱਲ ਹੀ ਆ।
ਕਿਉਂ, ਕੀ ਹੋਇਆ? ਗੱਲ ਲੁਕਾਉਣ ਡਈ ਆ, ਦੱਸ ਦੇ ਕੀ ਹੋਇਆ?
ਨਹੀਂ ਨਹੀਂ ਦੀਦੀ, ਗੱਲ ਤਾਂ ਨਹੀਂ ਕੋਈ ਵੀ ਲੁਕਾਈ।
ਹਾਂ।
ਉਦਾਂ ਹੀ ਤੁਹਾਨੂੰ ਪਤਾ ਵਾ ਜਦੋਂ ਉਹ ਗਏ ਹੋਣ ਫਿਰ ਨਹੀਂ ਜੀਅ ਲੱਗਦਾ ਨਾ। ਫਿਰ ਇਕੱਲੇ ਰਹਿ ਜਾਈਦਾ, ਉਹ ਆਉਣ ਤੇ ਫਿਰ ਕਈ ਕੰਮ ਕਾਰ ਹੁੰਦੇ ਆ।
ਆਹੋ, ਇਹ ਤੇ ਗੱਲ ਹੈਗੀ ਆ। ਹੂੰ ਹੂੰ। ਹਾਂਜੀ ਹਾਂਜੀ।
ਹੂੰ।
ਚੱਲ ਕੋਈ ਨਾ, ਮਨ ਨਾ ਭਰ, ਜੇ ਕੋਈ ਚੀਜ਼ ਦੀ ਜ਼ਰੂਰਤ ਹੈ ਤੇ ਦੱਸ ਦੀ।
ਨਹੀਂ ਨਹੀਂ, ਜ਼ਰੂਰਤ ਤਾਂ ਨਹੀਂ ਕਾਹੇ ਦੀ ਵੀ ਹੈਗੀ।
ਹੂੰ। ਜੇ ਕੋਈ ਗੱਲ ਹੈਗੀ ਆ ਤੇ ਮੇਰੇ ਨਾਲ ਕਰ ਲੈ।
ਨਹੀਂ ਦੀਦੀ, ਜਦੋਂ ਗੱਲ ਹੋਵੇ ਤੁਹਾਡੇ ਨਾਲ ਕਰ ਹੀ ਲਈਦੀ ਆ।
ਹੂੰ।
ਗੱਲ ਨਹੀਂ ਕੋਈ ਵੀ, ਬਸ ਉਹਨਾਂ ਤੋਂ ਬਿਨਾਂ ਜੀਅ ਨਹੀਂ ਲੱਗਣ ਡਿਆ।
ਆ ਚੱਲ ਜੀਤ ਨਹੀਂ ਲੱਗਣ ਡਿਆ, ਪਰ ਏਦਾਂ ਨਾ ਨਾ ਮਨ ਭਰ ਤੂੰ। ਫੋਨ ਆਏਗਾ ਤੇ ਪੁੱਛ ਲਈ ਕਿੰਨੇ ਦਿਨ ਲੱਗਣੇ ਆ ਉਹਨਾਂ ਦੇ ਉੱਥੇ।
ਹੂੰ। ਹਾਂਜੀ, ਆਊਗਾ ਤੇ ਜ਼ਰੂਰ ਪੁੱਛੂੰਗੀ।
ਹੂੰ ਹੂੰ। ਪਰ ਕੋਈ ਗੱਲ ਹੈਗੀ ਆ, ਤੂੰ ਨਾ ਛੁਪਾਣ ਡਈ ਆ ਮੇਰੇ ਤੋਂ, ਦੱਸਣ ਨਹੀਂ ਡਈ।
ਨਹੀਂ ਨਹੀਂ, ਗੱਲ ਹੁੰਦੀ ਤੇ ਮੈਂ ਜ਼ਰੂਰ ਦੱਸ ਦੇਣੀ, ਅੱਗੇ ਤੁਹਾਡੇ ਤੋਂ ਕਦੀ ਲੁਕਾਈ।
ਹਾਂ, ਨਹੀਂ ਲੁਕਾਈ ਤੇ ਨਹੀਂ ਕਦੇ, ਤੂੰ ਕਰ ਤੇ ਦਿੰਨੀ ਆ ਹਰ ਗੱਲ।
ਹੂੰ।
ਮੈਂ ਆਖਣ ਡਈ ਨਿਆਣੇ ਲੈ ਕੇ ਆਨੀ ਆ, ਉਹਨਾਂ ਨੂੰ ਰੋਟੀ ਖਵਾਣੀ ਸੀ ਤੇ ਤੁਸੀਂ ਖਾ ਲਈ?
ਨਹੀਂ, ਰੋਟੀ ਤੇ ਹਜੇ ਬਣਾਉਣ ਵਾਲੀ ਆ, ਖਾਧੀ ਨਹੀਂ ਅਜੇ ਤਾਂ। ਗੁਰਵੰਤ ਦਾ ਦੁੱਧ ਹੀ ਬਣਾਇਆ ਸੀ, ਉਹੀ ਪਿਆਇਆ ਉਹਨੂੰ।
ਤੇ ਇੰਨੀ ਲੇਟ ਹੋ ਗਏ ਤੇ ਰੋਟੀ ਪਕਾਈ ਕਿਉਂ ਨਹੀਂ ਅਜੇ?
ਰੋਟੀ ਹਜੇ ਇਦਾਂ ਹੀ ਬਸ, ਮਨ ਜਿਹਾ ਨਹੀਂ ਸੀਗਾ। ਗਈ ਸੀ ਨਾ ਸਹੇਲੀ ਦੇ ਘਰ ਤੇ ਉੱਥੋਂ ਹੀ ਖਾ ਖੂ ਆਈ ਸੀਗੀ।
ਅੱਛਾ। ਅੱਛਾ।
ਤੇ ਹੁਣ ਥੋੜੀ ਲੇਟ ਹੀ ਖਾਊਂਗੀ ਹਜੇ।
ਠੀਕ ਹੈ, ਤੇ ਬਣਾਈ ਨਹੀਂ ਅਜੇ?
ਹੂੰ। ਨਹੀਂ, ਹੁਣ ਮੈਂ ਲੱਗੀ ਬਣਾਉਣ।
ਅੱਛਾ, ਠੀਕ ਹੈ।
ਹੂੰ।
ਚੰਗਾ ਮਨਪ੍ਰੀਤ, ਮੈਂ ਫਿਰ ਚੱਲਦੀ ਆ।
ਹਾਂਜੀ, ਠੀਕ ਜੇ।
ਤੇ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਨਾ ਤੇ ਮੈਨੂੰ ਦੱਸ ਦੇਵੀਂ।
ਹਾਂਜੀ ਹਾਂਜੀ, ਜ਼ਰੂਰ ਦੱਸੂਗੀ।
ਤੇ ਜੇ ਭਾਜੀ ਨੇ ਨਹੀਂ ਅਜੇ ਆਉਣਾ ਤੇ ਤੂੰ ਫੋਨ ਕਰਦੀ ਤੇ ਮੈਂ ਆ ਕੇ ਕੋਈ ਨੀ ਤੇਰੇ ਲਾਗੇ ਸੌਂ ਜਾਂਗੀ।
ਹਾਂਜੀ, ਨਹੀਂ ਕੋਈ ਗੱਲ ਨਹੀਂ।
ਹਾਂ, ਤੂੰ ਦੱਸਦੀ ਚੰਗਾ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇਗੀ ਤੇ ਦੱਸਦੀ, ਫੋਨ ਕਰਦੀ।
ਹੂੰ। ਹਾਂਜੀ। ਹਾਂਜੀ ਹਾਂਜੀ, ਦੱਸ ਦੂੰਗੀ, ਕੋਈ ਨਹੀਂ।
ਠੀਕ ਹੈ, ਚੱਲ ਤੁਸੀਂ ਵੀ ਰੋਟੀ ਖਾ ਲਓ ਤੇ ਮੈਂ ਬੱਚੇ ਲੈ ਕੇ ਤੇ ਮੈਂ ਵੀ ਜਾਵਾਂ ਫਿਰ।
ਹਾਂ। ਇੱਕ ਦਿਲ ਕਰਦਾ ਕਿ ਸਾਰਾ ਕੁਛ ਦੱਸਦਾ, ਸ਼ਾਇਦ ਕੋਈ ਰਾਹ ਹੀ ਲੱਭੇ। ਫਿਰ ਮਨ ਕਹਿੰਦਾ ਕਿ ਰੁਕ ਜਾ 2-4 ਦਿਨ, ਕੀ ਪਤਾ ਮਨਜੋਤ ਆ ਜਾਣ, ਨਹੀਂ ਤੇ ਬਦਨਾਮੀ ਹੋ ਜੂ ਉਹਨਾਂ ਦੀ।